ਕਿਤੇ ਨਾ ਗਲਤੀ ਨਾਲ ਪੂਰਾ ਐਡਰੈਸ ਹੀ ਦਿੱਤਾ।
ਅੱਛਾ।
ਉਹ ਐਡਰੈਸ ਤੋਂ ਮੈਂ ਕਿਹਾ ਫੋਨ ਨੰਬਰ ਦੇਈਦਾ, ਪਾਪਾ ਕਹਿੰਦੇ ਮੈਨੂੰ ਤਾਂ ਪੂਰਾ ਐਡਰੈਸ ਦਿੱਤਾ ਗਿਆ, ਇਹਨਾਂ ਨੂੰ ਬੈਨੀਫਿਟ ਹੋ ਗਿਆ।
ਪਹਿਲਾਂ ਮੈਂ ਹੀ ਆਇਆ ਸੀ।
ਅੱਛਾ।
ਇਹਨਾਂ ਨੂੰ ਬਾਹਲੀ ਕਾਹਲੀ ਸੀ। ਇਹ ਆਪਣੀ ਮਾਂ ਨੂੰ ਕਹਿੰਦੇ ਆਪਾਂ ਬ- ਚੱਲ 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 ਚ- ਚੰਡੀਗੜ੍ਹ ਕੁੜੀ ਦੇਖ ਆਈਏ। ਚੰਡੀਗੜ੍ਹ ਇੱਕ ਹਫ਼ਤੇ ਬਾਅਦ ਹੀ ਆ ਗਏ। ਆ ਗਏ ਜਦੋਂ ਜਦੋਂ ਪਹਿਲੀ ਵਾਰ ਐਂਟਰ ਹੋਏ ਸਾਡੇ ਘਰੇ, ਦੇਖੋ ਮੈਂ ਨਹੀਂ ਜਾਂਦੀ ਸੀ, ਮੈਂ ਕਿਹਾ ਅ, ਮੈਨੂੰ ਤਾਂ ਬਿਲਕੁਲ ਗਵਾਰ ਲੱਗੇ। ਸਹੀ ਗੱਲ ਹੈ, ਜਦੋਂ ਆਪਣੀ ਜਿਸ ਸੁਸਾਇਟੀ 'ਚ ਆਪਾਂ ਰਹਿੰਦੇ ਹਾਂ, ਆਪਾਂ ਉਹ ਜਿਹੀ ਸੋਚਣਾ ਸ਼ੁਰੂ ਕਰਦੇ ਆ ਨਾ।
ਜੀ।
ਤੇ ਮੈਨੂੰ ਇੱਕ ਵਾਰ ਤਾਂ ਲੱਗਿਆ, ਮੈਂ ਕਿਹਾ ਕਿ- ਕਿਹੋ ਜਿਹਾ, ਮੈਂ ਕਿਹਾ ਮੰਮੀ ਆ ਕਿਹੋ ਜਿਹਾ ਭਾਈ ਲੱਭਿਆ ਤੂੰ ਮੇਰੇ ਲਈ, ਮੈਂ ਕਿਹਾ ਹੋਰ ਕੋਈ ਨਹੀਂ ਲੱਭਿਆ ਸੀ ਤੁਹਾਨੂੰ?
ਤੁ- ਤੁਸੀਂ ਭਾਈ ਕਹਤਾ ਵੀ ਭਾਈ ਲੱਭਿਆ।
ਹਾਂ, ਮੈਂ ਕਿਹਾ ਭਾਈ ਕਿਹਾ, ਮੈਂ ਕਿਹਾ। ਔਰ ਇਹ ਦੇਖੋ ਇਹਨੇ ਕੌਨਫੀਡੈਂਟ ਨਾਲ ਰਾਤ ਵੀ ਰਹਿ ਪਏ।
ਅੱਛਾ।
ਕਹਿੰਦੇ ਸ਼ਾਮ ਹੋ ਗਈ, ਮੈਂ ਆਪਣੀ ਮਾਂ ਨੂੰ ਲੈ ਕੇ ਕਿੱਥੇ ਜਾਵਾਂ? ਇੱਕ ਵਾਰ ਤਾਂ ਮੇਰੇ ਪਾਪਾ ਨੇ ਵੀ ਕਿਹਾ ਤੈਨੂੰ ਨਹੀਂ ਪਸੰਦ ਤੂੰ ਛੱਡ ਦੇ।
ਹੂੰ।
ਮੈਂ ਕਿਹਾ ਤੁਸੀਂ ਕਮਾਲ ਕਰਦੇ ਹੋ ਡੈਡੀ, ਪਹਿਲਾਂ ਮੈਨੂੰ ਵਿਆਹ ਤਾਂ ਹੁਣ ਕਹਿੰਦੇ ਛੱਡ ਦੇ। ਮੈਂ ਕਿਹਾ ਮੈਂ ਕਿਉਂ ਛੱਡਾਂ ਹੁਣ? ਤੇ ਆਸ ਪੜੋਸ ਨੇ ਵੀ ਕਿਹਾ ਜਦੋਂ ਮੈਂ ਨਵੀਂ ਨਵੀਂ ਕਿ ਮੇਰਾ ਸਟੈਂਡਰਡ ਸੀ ਜਾਂ ਪੈਂਟਾਂ ਪੁੰਟਾਂ ਪਾਉਣ ਦੀ ਮੈਨੂੰ ਆਦਤ ਸੀ, ਮੈਂ ਸੂਟ ਕਦੇ ਪਾਏ ਨਹੀਂ ਸੀ, ਮੈਂ ਆ ਕੇ ਸੂਟ ਵਿਆਹ ਤੋਂ ਬਾਅਦ ਸਿੱਖੇ। ਤੇ ਜਦੋਂ ਮੈਂ ਪੈਂਟ ਮੈਨੂੰ ਸੂਟ ਕਹਿਣ ਵਿੱਚ ਤਾਂ ਲੱਗਿਆ ਕਰੇ ਮੈਂ ਕੀ ਪਾ ਲਿਆ।
ਸੂਟ ਸੂਟ ਪਾਉਣਾ ਔਖਾ ਹੋ ਗਿਆ ਹੋਊਗਾ।
ਜਦੋਂ ਮੈਂ ਪੈਂਟ ਪੁੰਟ ਪਾ ਕੇ ਬਾਹਰ ਜਾਇਆ ਕਰਾਂਗੇ, ਲੋਕ ਮੈਨੂੰ ਗਲੀ 'ਚ ਸਾਡੇ ਖ- ਖੜੇ ਹੋ ਕੇ ਐਂ ਦੇਖਿਆ ਕਰਨ, ਆ ਚਾਰ ਕੁ ਦਿਨ ਹੀ ਆ ਚੰਡੀਗੜ੍ਹ ਦੀ, ਇਹ ਤਾਂ ਭੱਜੂਗੀ, ਇਹ ਕਿੱਥੇ ਆ ਗਈ ਅੱਜ। ਖਹਿੜਾ ਛਡਾ ਲਈ। ਇਹ ਵੀ ਕਿਹਾ, ਮੈਂ ਕਿਹਾ ਮੇਰੇ ਤਾਂ ਬਹੁਤ ਸਾਰੇ ਬॉयਫ੍ਰੈਂਡ ਨੇ।
ਜੀ।
ਕਹਿੰਦੇ ਕੋਈ ਨਹੀਂ ਚੱਲਣਗੇ। ਮੈਂ ਕਿਹਾ ਹੁਣ ਕਿਵੇਂ ਛਡਾਵਾਂ? ਮੈਂ ਇਹ ਕਹਿੰਦੇ ਜਦੋਂ ਇਹ ਸ਼ਾਪਿੰਗ ਕਰਾਉਣਾ ਹੈ ਨਾ, ਮੈਂ ਉਹਨਾਂ ਨੂੰ ਵੱਡੇ ਸਾਰੇ ਹੋਟਲ 'ਚ ਲੈ ਗਈ। ਮੈਂ ਕਿਹਾ ਦੇਖੋ ਮੈਂ ਐਂ ਹੀ ਹੋਟਲਾਂ ਹੋਟਲਾਂ 'ਚ ਜਾਂਦੀ ਆ, ਦੇਖ ਲਓ ਬੜਾ ਸਾਰੇ ਖੂਬ ਸਾਰੇ ਮੀਨੂ ਤੇ ਆਰਡਰ ਕਰਤਾ ਖਾਣਾ। ਇਹ ਕਹਿੰਦੇ ਮੇਰੇ ਤਾਂ ਪੈਸੇ ਲੱਗੇ ਨੇ, ਮੈਂ ਤਾਂ ਖਾਊਂਗਾ। ਮੈਂ ਕਿਹਾ ਖਾਓ। ਇਹਨਾਂ ਤੇ ਹੁਣ ਉਹ ਬੜਾ ਸਾਰਾ ਬਿੱਲ ਵੀ ਇਹਨਾਂ ਨੂੰ ਪੇ ਕਰਨਾ ਪਿਆ। ਮੈਂ ਸੋਚਿਆ ਐਵੇਂ ਖਹਿੜਾ ਖੂੜਾ ਛੱਡ ਦੇਣਗੇ ਚੱਲ, ਪਰ ਨਹੀਂ, ਜੋ ਜਿੱਥੇ ਬ- ਇਨਸਾਨ ਨੇ ਜਾਣਾ ਹੁੰਦਾ ਨਾ, ਨਾ ਨਾ ਚਾਹ ਕੇ ਵੀ ਚਲਾ ਜਾਂਦਾ।
ਜੀ।
ਮ- ਮੇਰੀ ਬੋ- ਇਹਨਾਂ ਦੀ ਬੋਲੀ ਬੋਲੀ ਤਾਂ ਮੈਨੂੰ ਲੱਗਦਾ ਹੁੰਦਾ ਸੀ ਵੀ ਥੋੜਾ ਬਠਿੰਡੇ ਵਾਲੇ ਥੋੜੇ ਗਵਾਰ ਟਾਈਪ ਚ ਨੇ। ਮੈਂ ਕਿਹਾ ਗਵਾਰ ਚ।
ਗਵਾਰ ਦੇ ਸੀ।
ਮੰਮੀ ਕਹਿੰਦੇ, ਮੰਮੀ ਤਾਂ ਵੈਸੇ ਹੀ ਮਨ ਚ ਆਇਆ, ਮੰਮੀ ਕਹਿੰਦੇ ਆ, ਆ, ਚੱਲ ਆਪਾਂ ਪੜ੍ਹੇ ਲਿਖੇ ਬਹੁਤ ਦੇਖ ਲਏ। ਇੱਕ ਹਫ਼ਤੇ ਬਾਅਦ ਕਹਿੰਦੇ ਤਿੰਨ ਚਾਰ ਮੁੰਡੇ ਅਸੀਂ ਦੇਖੇ, ਸਾਨੂੰ ਕਿਸੇ ਦਾ ਘਰ ਨਹੀਂ, ਉਹ ਇਹ ਉਹ ਹੁੰਦਾ ਹੀ ਹੈ। ਮੰਮੀ ਕਹਿੰਦੇ ਕਿਉਂ ਨਾ ਜਿਹੜਾ ਬਠਿੰਡੇ ਵਾਲਾ ਮੁੰਡਾ ਆਪਾਂ ਨੂੰ ਰੋਜ਼ ਕਾਲ ਕਰਦਾ, ਉਹ ਫੌਜੀ ਵੀ ਹੈ, ਸਾਰਾ ਟੱਬਰ ਫੌਜੀ ਹੈ ਨਾ। ਤੇ ਅਸਲ ਵਿੱਚ ਦੋਨੋਂ ਭਰਾ, ਮੇਰੇ ਫਾਦਰ ਇਨ ਲਾ, ਮੇਰੀ ਨਨਾਨਾ ਦੇ ਹਸਬੰਡ, ਉਹਦੇ ਤਾਂ ਨਨਾਨਾ ਦੇ ਵਿਆਹ ਨਹੀਂ ਹੋਏ ਸੀ, ਪਰ ਹੁਣ ਤਾਂ ਉਹ ਵੀ ਫੌਜ 'ਚ ਹੀ ਮਿਲੇ ਸੀ ਸਾਨੂੰ। ਮੰਮੀ ਕਹਿੰਦੇ ਉਹ ਨਾ ਦੇਖ ਲਈਏ।
ਪਹਿਲਾਂ ਕੌਣ ਆ ਇਹਨਾਂ ਦਾ?
ਉਹ ਇਹਨਾਂ ਤੇ ਸਸਪੈਂਸ ਕਰਦੇ ਸੀ, ਤੇਰਾ ਵਿਆਹ ਹੋ ਕਿਵੇਂ ਗਿਆ, ਤੂੰ ਇੰਨੀ ਸੋਹਣੀ ਕੁੜੀ ਕਿੱਥੋਂ ਲੈ ਆਇਆ, ਇੰਨੀ ਪੜ੍ਹੀ ਲਿਖੀ ਤੈਨੂੰ ਮਿਲ ਕਿਵੇਂ ਗਈ?
ਭਾਈ ਲੋਕਾਂ ਨੂੰ ਤਾਂ ਹਲੇ ਵੀ ਸ਼ੱਕ ਹੋਊਗਾ ਵੀ love ਮੈਰਿਜ ਹੈ।
ਹਾਂ।
ਅੱਠ ਪਾਸ ਨੌ
ਜ- ਆਹ ਲੋਕਾਂ ਨੂੰ ਹਲੇ ਵੀ ਸ਼ੱਕ ਹੈ ਵੀ love ਮੈਰਿਜ, ਜਦ ਕਿ love ਲੁਵ ਕੁਝ ਨਹੀਂ ਸੀਗਾ, ਵੀ ਡੈਸਟਨੀ ਸੀ। ਇਹਨਾਂ ਨੇ ਇਹਨਾਂ ਨੇ ਪਹਿ- ਪਹਿਲੇ ਦਿਨ ਹੀ ਮੈਨੂੰ ਦੱਸਤਾ ਕਿ ਮੈਂ ਬਹੁਤ ਨਾਰਮਲ ਫੈਮਿਲੀ ਦਾ, ਮੈਂ ਤੈਨੂੰ ਪਿਆਰ ਬਹੁਤ ਕਰੂੰਗਾ, ਮੈਂ ਜਿੰਨੇ ਕੁ ਜੋਗਰਾ ਹੈਗਾ ਤੇਰੇ ਲਈ ਬਹੁਤ ਕਰੂੰਗਾ, ਕਿ ਪਰ ਮੈਨੂੰ ਧੋਖਾ ਨਾ ਦੇਈਂ। ਉਹ ਮੇਰੇ ਮਨ 'ਚ ਇੰਨੀ ਕੁ ਜ਼ਿਆਦਾ ਗੱਲ ਬੈਠੀ ਹੈ, ਨਹੀਂ ਮੈਨੂੰ ਲੱਗਿਆ ਕਿ ਮੈਂ ਉਹਨਾਂ ਨੂੰ ਆਪਣੀ ਨੂੰਹ ਨਾ, ਜਦੋਂ ਮੈਂ ਕਹਿੰਦੀ ਮੈਂ ਤਾਂ ਨੌਕਰੀ ਕਰਨੀ ਹੈ, ਤੂੰ ਕਿਉਂ ਕਰਨੀ ਹੈ ਪੁੱਤ, ਮੈਂ ਹੈਗਾ। ਦੋ ਦੋ ਪੈਨਸ਼ਨਾਂ ਲੈਂਦੇ ਸੀ, ਆਰਮੀ 'ਚ ਰਿਟਾਇਰ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਇੱਕ ਜੌਬ ਮਿਲੀ ਸੀ। ਤੂੰ ਕਿਉਂ ਕਰਨੀ ਹੈ, ਮੈਂ ਹੈਗਾ ਤੇਰੇ ਬੱਚਿਆਂ ਦੇ ਖਰਚਾ ਚੱਕਣ ਨੂੰ। ਪਰ ਬੇਸ਼ੱਕ ਉਹ ਪੜ੍ਹੇ ਲਿਖੇ ਨਹੀਂ ਸੀ, ਪਰ ਮੈਨੂੰ ਉਹਨਾਂ ਤੋਂ ਪਿਆਰ ਬਹੁਤ ਜ਼ਿਆਦਾ ਮਿਲਿਆ ਸੀ।
ਪਰ ਫਿਰ ਮੈਂ ਉਹਨਾਂ ਨੂੰ ਵੀ ਪਿਆਰ ਬਹੁਤ ਕਰਦੀ ਸੀ। ਮੈਂ ਆਪਣੇ ਸਹੁਰੇ ਨੂੰ ਸਕੂਟਰ ਤੇ ਬਿਠਾ ਬਿਠਾ ਹਸਪੀਟਲਾਂ 'ਚ ਲੈ ਕੇ ਆਣਾ, ਆਪਣੇ ਛੋਟੇ ਬੱਚੇ ਨੂੰ ਘਰ ਛੱਡ ਕੇ ਜਾਣਾ, ਚੈਰੀ ਛੋਟੀ ਸੀ ਉਦੋਂ, ਆਪਣੀ ਸੱਸ ਨੂੰ ਸੰਭਾਲ ਕੇ ਆਦੇਸ਼ ਹਸਪੀਟਲ ਕਦੇ ਕਿਧਰੇ ਕਿਧਰੇ ਦਿਖਾਣਾ। ਮਤਲਬ ਮੈਂ ਉਹਨਾਂ ਨੂੰ ਸਮਝਿਆ ਨਹੀਂ ਸੀ ਵੀ ਮੇਰੇ ਉਹ ਮੇਰੇ ਸਹੁਰੇ ਨੇ, ਮੈਂ ਮੇਰਾ ਉਹਨਾਂ ਨੂੰ ਪੇਰੈਂਟ ਸਮਝਿਆ। ਆਪਾਂ ਨੂੰ ਹੁਣ ਮੰਨਣਾ ਸ਼ੁਰੂ ਕੀਤਾ ਨਾ, ਮੈਂ ਜਦੋਂ ਰੱਬ ਕੋਲੇ ਦਸ ਮਿੰਟ ਅੱਖਾਂ ਬੰਦ ਕਰ ਲਾਂ, ਮੈਂ ਸੋਚਦੀ ਪਰਮਾਤਮਾ ਤੂੰ ਮੈਨੂੰ ਇਦੋਂ ਵਧੀਆ ਮੈਨੂੰ ਕੁਝ ਮਿਲਣਾ ਹੀ ਨਹੀਂ ਸੀ। ਹੁਣ ਮੇਰੇ ਮਨ 'ਚ ਹੁੰਦਾ ਕਿ ਮੈਂ ਸ਼ਾਇਦ ਉਹਦੀ ਉਸ ਟਾਈਮ ਕਦਰ ਨਹੀਂ ਕੀਤੀ, ਪਰ ਮੈਨੂੰ ਉਹ ਕਦਰਾਂ ਹੁਣ ਫੀਲ ਹੁੰਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar television ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੋਤ ਗਰੇਵਾਲ। ਅੱਜ ਗੱਲਬਾਤ ਕਰਦੇ ਆਂ ਖੁਸ਼ ਰਹਿਣ ਵਾਲੀਆਂ ਜੋੜੀਆਂ ਦੀ, ਕਿਉਂਕਿ ਲੋਕ ਬੜੇ ਦੁਖੀ ਐ, ਕਹਿੰਦੇ ਆ ਜੋੜੀਆਂ ਜੱਗ ਥੋੜੀਆਂ ਪਰ ਨਰੜ ਬਥੇਰੇ। ਅੱਜ ਇੱਕ ਜੋੜੀ ਨਾਲ ਮਿਲਾਉਣ ਲੱਗਾ, ਬਹੁਤ ਹੀ ਘੈਂਟ ਜੋੜੀ ਹੈ। ਜਿਹੜੇ ਮੈਡਮ ਹੈ, ਜਿਹੜੇ ਭੈਣ ਹੋ ਰਹੇ ਆ, ਉਹ ਚੰਡੀਗੜ੍ਹ ਦੇ ਆ ਤੇ ਬਾਈ ਬਠਿੰਡੇ ਦਾ ਰਹਿਣ ਵਾਲਾ। ਤੇ ਗੱਲਬਾਤ ਤੁਸੀਂ ਦੇਖਿਓ ਜੀ, ਅੱਜ ਸਿਰਾ ਲੱਗਣੀ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇੱਕ ਰਣਜੀਤ ਬਾਵੇ ਦਾ ਗਾਣਾ ਵੀ ਆਇਆ ਸੀ, ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ। ਕਿੱਦਾਂ ਬਠਿੰਡੇ ਵਾਲਾ ਮੁੰਡਾ ਚੰਡੀਗੜ੍ਹ ਦੀ ਇੱਕ ਕੁੜੀ ਨੂੰ ਵਿਆਹ ਕੇ ਲਿਆਉਂਦਾ ਤੇ ਉਹਨਾਂ ਦੇ ਵਿਆਹ ਦੀ ਪੂਰੀ ਕਹਾਣੀ ਤੇ ਕਿਵੇਂ ਰਿਸ਼ਤਾ ਹੁੰਦਾ, ਆਜੋ ਗੱਲਬਾਤ ਸੁਣਦੇ ਆ। ਤਾਂ ਬਾਈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜੀ।
ਜੀ ਤਾਂ ਬਈ ਸਭ ਤੋਂ ਪਹਿਲਾਂ ਮੈਂ ਸਵਾਲ ਇਹ ਕਰੂੰਗਾ, ਤੁਸੀਂ ਦੇਸੀ ਜੱਟ ਜੀ ਹਨਾ, ਦੇਸੀ ਜੇ ਬੰਦੇ?
ਨਹੀਂ ਨਹੀਂ ਨਹੀਂ, ਜੱਟ ਨਹੀਂ, ਮੈਂ ਮਜਬੀ ਸਿੱਖ।
ਠੀਕ ਹੈ ਜੀ, ਤੁਸੀਂ ਦੇਸੀ ਜੇ ਬੰਦੇ ਤੇ ਮੈਡਮ ਹੈ ਜਿਹੜੇ ਇਹ ਚੰਡੀਗੜ੍ਹ ਦੇ, ਤੇ ਬਠਿੰਡਾ ਤੇ ਚੰਡੀਗੜ੍ਹ ਦਾ ਤਾਂ ਮੇਲ ਹੀ ਕੋਈ ਨਹੀਂ, ਫਿਰ ਮੇਲ ਕਿਵੇਂ ਹੋਇਆ?
ਮੇਲ ਐਦਾਂ ਜੀ, ਰਿਸ਼ਤੇ ਆ ਤਾਂ ਬਾਹਲੇ ਰਹੇ ਸੀ, ਪਰ ਮੈਂ ਮੇਰੇ ਦਿਮਾਗ ਸੀਗੀ ਵੀ ਵੀ ਮੈਂ ਪਿੰਡ 'ਚ ਨਹੀਂ ਕਰਾਉਣਾ, ਮੈਂ ਵਿਆਹ ਸ਼ਹਿਰ 'ਚ ਕਰਾਵਾਂ।
ਅੱਛਾ।
ਤੇ ਮੈਨੂੰ ਪਟਿਆਲੇ ਵੀ ਹੋ ਰਿਹਾ ਸੀ ਵਿਆਹ, ਤੇ ਉਦੋਂ ਮੇਰੀ ਗੱਲ ਬਣੀ ਨਹੀਂ।
ਹੂੰ ਹੂੰ
ਇਸ ਤੋਂ ਬਾਅਦ ਫਿਰ ਮੈਂ ਛੁੱਟੀ ਆਇਆ ਹੋਇਆ ਸੀ।
ਹੂੰ
ਅਠਾਰਾਂ ਸਾਲ ਸਰਵਿਸ ਕੀਤੀ ਆਰਮੀ 'ਚ, ਹੁਣ ਰਿਟਾਇਰ।
ਜੀ ਜੀ।
ਮੈਂ ਆਪਣਾ ਰੰਗ ਕਰ ਰਿਹਾ ਸੀ ਕਮਰਾ।
ਅੱਛਾ।
ਕਮਰਾ ਰੰਗ ਕਰ ਰਿਹਾ ਸੀ, ਬੈਠ ਕੇ ਰੋਡ ਦੇ ਨਾਲ ਹੀ ਸੀ ਕਮਰਾ।
ਹੂੰ ਹੂੰ
ਤੇ ਮੈਂ ਫਰਿੱਜ ਦੇ ਉੱਤੇ ਨਾ ਰੰਗ ਦੇ ਛਿੱਟੇ ਪੈ ਰਹੇ ਸੀਗੇ।
ਅੱਛਾ।
ਮੈਂ ਭੈਣ ਨੂੰ ਕਿਹਾ ਵੀ ਅਖਬਾਰ ਲੈ ਕੇ ਆ ਕਿਸੇ ਦੇ ਘਰੋਂ, ਤੇ ਨਾਲੇ ਉਹਨੇ ਮੈਨੂੰ ਦੁੱਧ ਫੜਾਤਾ, ਮੈਂ ਚਾਹ ਤਾਂ ਪੀਂਦਾ ਨਹੀਂ ਸੀ।
ਹੂੰ। ਹੂੰ।
ਜਦੋਂ ਉਹਨੇ ਮੈਨੂੰ ਦੁੱਧ ਦਾ ਗਲਾਸ ਫੜਾਤਾ, ਨਾਲੇ ਅਖਬਾਰ ਫੜਾ ਤੇ ਲਿਆ ਕੇ, ਮੈਂ ਉਹ ਫਰਿੱਜ ਤੇ ਪਾਉਣੀ ਸੀ ਅਖਬਾਰ।
ਹੂੰ।
ਤੇ ਮੈਂ ਫਰਿੱਜ ਤੇ ਐ ਸਿੱਧਾ ਕਰਕੇ ਅਖਬਾਰ ਪਾਉਣ ਲੱਗਿਆ ਨਾ, ਤੇ ਦੁੱਧ ਦਾ ਗਲਾਸ ਰੱਖ ਕੇ ਐ ਜਦੋਂ ਪਾਉਣ ਲੱਗਿਆ, ਅਚਾਨਕ ਇਹਨਾਂ ਦਾ ਐਡਰੈਸ ਆ ਗਿਆ ਉੱਪਰ, ਇਹਨਾਂ ਦੀ ਖਬਰ ਆ ਗਈ
ਹੂੰ ਹੂੰ
ਮੈਟਰੀਮੋਨੀਅਲ ਦਿੱਤੇ ਹੋਏ ਸੀ।
ਅੱਛਾ, ਹਾਂ, ਲੜਕੀ ਦੀ ਲੋੜ, ਲੜਕੇ ਦਾ ਲੋੜ।
ਵਿਆਹ ਬਾਰੇ।
ਲੜਕੇ ਦੀ, ਹਾਂ। ਡੈਡੀ ਨੇ ਕਿਤੇ ਨਾ ਗਲਤੀ ਨਾਲ ਪੂਰਾ ਐਡਰੈਸ ਹੀ ਦਿੱਤਾ।
ਅੱਛਾ।
ਉਹ ਐਡਰੈਸ ਤੋਂ ਮੈਂ ਕਿਹਾ ਫੋਨ ਨੰਬਰ ਦੇਈਦਾ, ਪਾਪਾ ਕਹਿੰਦੇ ਮੈਂ ਤਾਂ ਪੂਰਾ ਐਡਰੈਸ ਦਿੱਤਾ ਗਿਆ, ਇਹਨਾਂ ਨੂੰ ਬੈਨੀਫਿਟ ਹੋ ਗਿਆ।
ਹੂੰ ਅੱਛਾ।
ਤੇ ਫਿਰ ਇਹਨਾਂ ਦਾ ਨੰਬਰ ਵੀ ਸੀ।
ਅੱਛਾ।
ਤੇ ਮੈਂ ਫਿਰ ਕੀ ਕੀਤਾ, ਦੁੱਧ ਮੈਂ ਕਿਹਾ ਤੈਨੂੰ ਹੁਣ ਮੈਂ ਫੇਰ ਹੀ ਪੀਊਂਗਾ, ਪਹਿਲਾਂ ਫੋਨ ਕਰਾਂ।
ਅੱਛਾ।
ਫਿਰ ਮੈਂ ਕੀ ਕੀਤਾ, ਇਹਨਾਂ ਨੂੰ ਫੋਨ ਕੀਤਾ ਘਰੇ, ਮੰਮੀ ਨੇ ਚੱਕਿਆ ਫੋਨ।
ਜੀ।
ਤੇ
ਫੋਨ ਲਾ ਕੇ ਫੋਨ ਲਾ ਕੇ ਕੀ ਕਿਹਾ ਤੁਸੀਂ?
ਹਾਂ, ਹੌਲੀ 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 ਇਹਨਾਂ ਨਾਲ ਗੱਲ ਕਰਦਾ ਰਿਹਾ, ਫਿਰ ਇਹਨਾਂ ਨੂੰ ਮੇਰਾ ਘਰ ਵੀ ਪਸੰਦ ਨਹੀਂ ਆਇਆ।
ਨਹੀਂ, ਫੋਨ ਲਾ ਕੇ ਤੁਸੀਂ ਕੀ ਕਿਹਾ? ਕਿਉਂਕਿ
ਮੈਂ ਕਹੀ ਮੈਂ ਸਰਵਿਸ ਕਰਦਾ ਆਰਮੀ 'ਚ, ਐਕਚੁਅਲੀ ਮੈਂ ਲਦਾਖ ਦੇ ਵਿੱਚ ਪੋਸਟਿੰਗ ਹੈ ਤੇ ਫਿਰ ਮੇਰੀ ਹੁਣ ਪੋਸਟਿੰਗ ਉਦੋਂ ਮੇਰੀ ਬਠਿੰਡੇ ਦੀ ਹੋ ਚੁੱਕੀ ਸੀ, ਮੈਂ ਐਕਸਰਸਾਈਜ਼ ਤੇ ਗਿਆ ਸੀਗਾ ਲੇਹ ਚੋਂ ਬਠਿੰਡੇ ਆਇਆ ਸੀ, ਮੈਂ ਚੁਆਇਸ ਪੋਸਟ ਮਿਲੀ ਸੀ ਮੈਨੂੰ।
ਹੂੰ ਜੀ। ਹੂੰ। ਜੀ। ਜੀ, ਫਿਰ ਤੁਸੀਂ ਕੀ ਕਿਹਾ ਅੱਗੇ?
ਇਸ ਤੋਂ ਬਾਅਦ ਫਿਰ ਮੇਰੀਆਂ ਗੱਲਾਂ ਚੱਲਦੀਆਂ ਰਹੀਆਂ, ਚੱਲਦੀਆਂ ਚੱਲਦ- ਚੱਲਦੀਆਂ ਰਹੀਆਂ ਤੇ ਇਹਨਾਂ ਨੂੰ ਐਕਚੁਅਲੀ ਚੰਡੀਗੜ੍ਹ ਦਾ ਹੀ ਮੁੰਡਾ ਪਸੰਦ ਸੀ, ਕਿਉਂਕਿ ਉਧਰ ਦੀ ਦੇਖਣਾ ਚਾਹੁੰਦੇ ਸੀ।
ਹੂੰ। ਜੀ।
ਤੇ ਜਦੋਂ ਇਹਨਾਂ ਦੇ ਫਾਦਰ ਆਰਮੀ 'ਚ ਰਿਟਾਇਰ ਸੂਬੇਦਾਰ ਰਿਟਾਇਰ ਐਜੂਕੇਸ਼ਨ ਕੋਰ ਦੇ, ਇਹਨਾਂ ਨੇ ਆਪਣੇ ਮਹਿਕਮੇ ਦਾ ਫਿਰ ਵੀ ਭਰੋਸਾ, ਆਪਣੇ ਮਹਿਕਮੇ ਵਾਲੇ ਤੇ ਨਾ ਆਪਾਂ ਨੂੰ ਭਰੋਸਾ ਹੁੰਦਾ।
ਹੂੰ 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 ਹੂੰ
ਇਹਨਾਂ ਨੇ ਉਹ ਵੀ ਗੱਲਾਂ ਵਿੱਚ ਰੱਖੀਆਂ ਵੀ ਹਾਂ ਯਾਰ, ਆਪਣੇ ਮਹਿਕਮੇ ਦਾ ਹੈਗਾ ਜਵਾਨ।
ਹੂੰ, ਕਿਆ ਬਾਤ ਹੈ।
ਤੇ ਫਿਰ ਹਾਂ।
ਹੂੰ, ਤਾਂ ਮੈਡਮ, ਮੈਂ ਤੁਹਾਡੇ ਵੱਲ ਵੀ ਆਉਣਾ, ਜਿਵੇਂ ਬਾਈ ਜੀ ਹੋਰਾਂ ਨੇ ਕਾਲ ਕੀਤੀ, ਪਹਿਲੀ ਕਾਲ ਕੀਤੀ, ਤੁਹਾਡੇ ਮਾਤਾ ਜੀ ਨੇ ਉਹ ਕਾਲ ਚੱਕੀ।
ਹਾਂ।
ਹਾਂਜੀ, ਉਹਨਾਂ ਨੇ ਚੱਕੀ।
ਉਹ- ਉਹਨਾਂ ਨੇ ਫਿਰ ਤੁਹਾਨੂੰ ਕੀ ਕਿਹਾ ਵੀ ਕਿੱਦਾਂ ਦੇ ਮੁੰਡੇ ਦਾ ਰਿਸ਼ਤਾ ਹੈ ਤੇ ਤੁਹਾਡਾ ਰਿਸਪੌਂਸ ਕੀ ਸੀ?
ਮੈਂ ਦੇਖੋ, ਮੈਂ ਦੇਖਿਆ ਨਹੀਂ ਸੀ ਉਦੋਂ, ਜਦ ਤੱਕ ਦੇਖਿਆ ਨਹੀਂ ਹੁੰਦਾ ਆਪਾਂ ਬੰਦੇ ਨੂੰ ਜੱਜ ਨਹੀਂ ਕਰ ਸਕਦੇ। ਪਰ ਮੁ- ਮੇਰੀ ਬੋ- ਇਹਨਾਂ ਦੀ ਬੋਲੀ ਬੋਲੀ ਤੋਂ ਮੈਨੂੰ ਲੱਗਦਾ ਹੁੰਦਾ ਸੀ ਵੀ ਥੋੜਾ ਬਠਿੰਡੇ ਵਾਲੇ ਥੋੜੇ ਗਵਾਰ ਟਾਈਪ ਚ ਨੇ। ਮੈਂ ਕਿਹਾ ਗਵਾਰ ਚ।
ਗਵਾਰ ਦੇ ਸੀ ਅਸੀਂ।
ਮੰਮੀ ਕਹਿੰਦੇ, ਮੰਮੀ ਤਾਂ ਵੈਸੇ ਹੀ ਮਨ ਚ ਆਇਆ, ਮੰਮੀ ਕਹਿੰਦੇ "ਆ, ਆ, ਚੱਲ ਆਪਾਂ ਪੜ੍ਹੇ ਲਿਖੇ ਬਹੁਤ ਦੇਖ ਲਏ। ਇੱਕ ਹਫ਼ਤੇ ਕੁ ਬਾਅਦ ਕਹਿੰਦੇ ਤਿੰਨ ਚਾਰ ਮੁੰਡੇ ਅਸੀਂ ਦੇਖੇ, ਸਾਨੂੰ ਕਿਸੇ ਦਾ ਘਰ ਨਹੀਂ, ਉਹ ਇਹ ਉਹ ਹੁੰਦਾ ਹੀ ਹੈ। ਮੰਮੀ ਕਹਿੰਦੇ ਕਿਉਂ ਨਾ ਜਿਹੜਾ ਬਠਿੰਡੇ ਵਾਲਾ ਮੁੰਡਾ ਆਪਾਂ ਨੂੰ ਰੋਜ਼ ਕਾਲ ਕਰਦਾ, ਉਹ ਫੌਜੀ ਵੀ ਹੈ, ਸਾਰਾ ਟੱਬਰ ਫੌਜੀ ਹੈ ਨਾ। ਤੇ ਅਸਲ ਵਿੱਚ ਦੋਨੋਂ ਭਰਾ, ਮੇਰੇ ਫਾਦਰ ਇਨ ਲਾ, ਮੇਰੀ ਨਨਾਨਾ ਦੇ ਹਸਬੰਡ, ਉਦੋਂ ਤਾਂ ਨਨਾਨਾ ਦੇ ਵਿਆਹ ਨਹੀਂ ਹੋਏ ਸੀ, ਪਰ ਹੁਣ ਤਾਂ ਉਹ ਵੀ ਫੌਜ 'ਚ ਹੀ ਮਿਲੇ ਸੀ ਸਾਨੂੰ।
ਹੂੰ ਹੂੰ
ਮੰਮੀ ਕਹਿੰਦੇ ਉਹ ਨਾ ਦੇਖ ਲਈਏ।
ਜੀ।
ਮੈਂ ਕਿਹਾ ਮੈਂ ਕਿਹਾ ਬਠਿੰਡੇ, ਮੈਂ ਕਿਹਾ ਆਪਾਂ ਤਾਂ ਪਟਿਆਲੇ ਤੋਂ ਟੱਪੇ ਨਹੀਂ ਕਦੇ, ਆਪਣੇ ਤਾਂ ਰਿਸ਼ਤੇਦਾਰ ਪਟਿਆਲੇ ਤੇ ਲੁਧਿਆਣੇ ਹੀ ਨੇ, ਉੱਥੇ ਤੱਕ ਹੀ ਜਾਓ।
ਹੂੰ।
ਮੰਮੀ ਨਾ ਪਟਿਆਲੇ ਆਪਣੇ ਭਰਾ ਨੂੰ ਮਿਲਣਗੇ, ਮੰਮੀ ਨੂੰ ਡੈਡੀ ਨੂੰ ਕਨਵਿੰਸ ਕਰਕੇ ਇੱਧਰ ਆ ਗਏ ਬਠਿੰਡੇ ਦੇਖਣ।
ਹੂੰ ਜੀ।
ਮੈਨੂੰ ਨਹੀਂ ਦੱਸਿਆ ਉਹਨਾਂ ਨੇ। ਮੰਮੀ ਕਹਿੰਦੇ ਦੇਖ ਕੇ ਚਲੇ ਗਏ।
ਹੂੰ
ਇਹ ਇਹਨਾਂ ਨੂੰ ਕਿਤੇ ਕਹਿ ਗਏ ਹੋਣਗੇ ਵੀ ਦੇਖ ਲਓ ਤੁਸੀਂ ਆ ਜਿਓ।
ਹੂੰ
ਪਹਿਲਾਂ ਕੀ ਤੁਸੀਂ ਆਏ ਸੀਗੇ?
ਪਹਿਲਾਂ ਮੈਂ ਹੀ ਆਇਆ ਸੀ।
ਅੱਛਾ।
ਇਹ ਇਹਨਾਂ ਨੂੰ ਬਾਹਲੀ ਕਾਹਲੀ ਸੀ।
ਜੀ।
ਇਹ ਆਪਣੀ ਮਾਂ ਨੂੰ ਕਹਿੰਦੇ ਆਪਾਂ ਬ- ਚੱਲ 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 ਚ- ਚੰਡੀਗੜ੍ਹ ਕੁੜੀ ਦੇਖ ਆਈਏ ਚੰਡੀਗੜ੍ਹ। ਇੱਕ ਹਫ਼ਤੇ ਬਾਅਦ ਹੀ ਆ ਗਏ।
ਹੂੰ
ਆ ਗਏ ਜਦੋਂ ਜਦੋਂ ਪਹਿਲੀ ਵਾਰ ਐਂਟਰ ਹੋਏ ਸਾਡੇ ਘਰੇ, ਦੇਖੋ ਮੈਂ ਨਹੀਂ ਜਾਂਦੀ ਸੀ, ਮੈਂ ਕਿਹਾ ਅ, ਮੈਨੂੰ ਤਾਂ ਬਿਲਕੁਲ ਗਵਾਰ ਲੱਗੇ। ਸਹੀ ਗੱਲ ਹੈ, ਜਦੋਂ ਆਪਣੀ ਜਿਸ ਸੁਸਾਇਟੀ 'ਚ ਆਪਾਂ ਰਹਿੰਦੇ ਹਾਂ, ਆਪਾਂ ਉਹ ਜਿਹੀ ਸੋਚਣਾ ਸ਼ੁਰੂ ਕਰਦੇ ਆ ਨਾ।
ਜੀ।
ਤੇ ਮੈਨੂੰ ਇੱਕ ਵਾਰ ਤਾਂ ਲੱਗਿਆ, ਮੈਂ ਕਿਹਾ ਕਿ- ਕਹਿ ਜਿਹਾ, ਮੈਂ ਕਿਹਾ ਮੰਮੀ ਆ ਕਹਿ ਜਿਹਾ ਭਾਈ ਲੱਭਿਆ ਤੂੰ ਮੇਰੇ ਲਈ, ਮੈਂ ਕਿਹਾ ਹੋਰ ਕੋਈ ਨਹੀਂ ਲੱਭਿਆ ਸੀ ਤੁਹਾਨੂੰ?
ਤੂੰ ਤੁ- ਤੁਸੀਂ ਭਾਈ ਕਹਤਾ ਵੀ ਭਾਈ ਲੱਭਿਆ।
ਹਾਂ, ਮੈਂ ਕਿਹਾ ਭਾਈ ਕਿਹਾ, ਮੈਂ ਕਿਹਾ। ਔਰ ਇਹ ਦੇਖੋ ਇਹਨੇ ਕੌਨਫੀਡੈਂਟ ਨਾਲ ਰਾਤ ਵੀ ਰਹਿ ਪਏ।
ਅੱਛਾ।
ਕਹਿੰਦੇ ਸ਼ਾਮ ਹੋ ਗਈ, ਮੈਂ ਆਪਣੀ ਮਾਂ ਨੂੰ ਲੈ ਕੇ ਕਿੱਥੇ ਜਾਵਾਂ? ਕਹਿੰਦੇ ਸ਼ਾਮ ਹੋ ਗਈ, ਮੈਂ ਆਪਣੀ ਮਾਂ ਨੂੰ ਲੈ ਕੇ ਕਿੱਥੇ ਆਵਾਂ? ਮੰਮੀ ਕਹਿੰਦੇ ਕੋਈ ਗੱਲ ਨਹੀਂ, ਸਾਡਾ ਅੱਡਾ ਘਰ ਹੈ, ਤੁਸੀਂ ਇੱਕ ਰਾਤ ਰਹਿ ਲਓ, ਸਵੇਰੇ ਚਲੇ ਆਇਓ। ਮੰਮੀ ਕਹਿੰਦੇ ਮੇਰੇ ਭਰਾ ਨੂੰ ਕਹਿੰਦੇ ਇਹਨਾਂ ਨੂੰ ਐ ਕਰ, ਗੱਡੀ ਚ ਲਾਇਆ, ਇਹਨਾਂ ਨੂੰ ਸ਼ਾਮ ਨੂੰ ਘੁਮਾ ਫਿਰਾ। ਜਦੋਂ ਸਵੇਰ ਹੋਈ, ਮੈਂ ਕਿਹਾ ਮੰਮੀ ਤੁਸੀਂ ਇਹਨਾਂ ਨੂੰ ਘਰੇ ਵੀ ਰੱਖ ਲਿਆ?
ਹੂੰ
ਮੰਮੀ ਕਹਿੰਦੇ ਫਿਰ ਕੀ ਹੋ ਗਿਆ, ਇਨਸਾਨ ਆ, ਅਸੀਂ ਪੰਜ- ਫੌਜੀ ਆ, ਫੌਜੀ ਬੰਦੇ ਨੂੰ ਤਾਂ ਰੱਖਾਂਗੇ ਹੀ, ਚਲੋ ਰੱਖ ਲਿਆ, ਕੋਈ ਗੱਲ ਨਹੀਂ, ਮੈਂ ਸਵੇਰ ਤੱਕ। ਜਦੋਂ ਸਵੇਰੇ ਜਾਣ ਲੱਗੇ, ਇਹਨਾਂ ਦੀ ਮਾਂ ਮੈਨੂੰ ਪੰਜ ਸੌ ਦਾ ਨੋਟ ਸ਼ਗਨ ਦੇਣ ਲੱਗੀ। ਮੈਂ ਕਿਹਾ ਮੈਂ ਨਹੀਂ ਲੈਣਾ, ਲੈਣਾ। ਮੰਮੀ ਨੇ ਮੈਨੂੰ ਇਸ਼ਾਰਾ ਜਿਹਾ ਕੀਤਾ, ਲੈ ਲਾ ਵੀ। ਮੈਂ ਕਿਹਾ ਉਹ ਕਿਤੇ ਪੱਕਾ ਨਾ ਸਮਝ ਆਪਣੇ ਮਨ 'ਚ ਮੇਰੇ ਉਹ, ਮੈਂ ਕਿਹਾ ਕਿਤੇ ਪੱਕਾ ਨਾ ਸਮਝਣ, ਕਿਉਂ ਮੈਂ ਹਲੇ ਨਾ ਦੀ ਤਿਆਰੀ 'ਚ ਸੀਗੀ।
ਬਾਈ, ਉਸ ਟਾਈਮ ਤੁਹਾਡੇ ਉਧਰੋਂ ਕੀ ਹਾਲਾਤ ਸੀ ਜੇ ਤੁਸੀਂ ਰਾਤ ਜਾਣ ਕੇ ਰਹੇ?
ਹਾਂ, ਇਹ ਤਾਂ ਪੂਰੀ ਬੱਗਬਾਤ
ਰਾਤ ਤੁਸੀਂ ਜਾਣ ਕੇ ਰਹੇ ਕਿ ਵੈਸੇ ਸੱਚੀ ਹਨੇਰਾ ਹੋ ਗਿਆ?
ਨਹੀਂ, ਬਾਕੀ ਹਨੇਰਾ ਵੀ ਹੋ ਗਿਆ ਸੀ, ਦੂਰ ਵੀ ਸੀ ਆ। ਫਿਰ ਮਾਂ ਮੇਰੀ ਨੂੰ ਐਕਚੁਅਲੀ ਪ੍ਰੋਬਲਮ ਵੀ ਰਹਿੰਦੀ ਸੀ ਤੇ ਵੀ ਤਕਲੀਫਾਂ ਸੀ ਮੰਮੀ ਨੂੰ।
ਪ੍ਰੋਬਲਮ ਵੀ ਸੀ,
ਫਿਰ ਮੈਂ ਚੱਲ ਰੁਕ ਗਿਆ ਉੱਥੇ, ਮੇਰਾ ਮੇਰਾ ਮਨ ਵੀ ਲੱਗਿਆ ਘਰ ਇਹਨਾਂ ਦੇ।
ਬਹਾਨਾ ਬਣਾ ਲਿਆ। ਜੀ।
ਐਕਚੁਅਲੀ ਜਦੋਂ ਆਪਾਂ ਫੌਜ
ਜਦੋਂ ਇਹਨਾਂ ਨੇ ਮੈਨੂੰ ਸਾਨੂੰ ਗੱਡੀ 'ਚ ਘੁਮਾਇਆ, ਚੰਡੀਗੜ੍ਹ ਦਿਖਾਇਆ ਤੇ ਵੀ ਬਹੁਤ ਰਿਸਪੈਕਟ ਬਹੁਤ ਇੱਜ਼ਤ ਕੀਤੀ ਜਿੰਨੀ
Respect ਮਿਲੀ ਨਾ। ਨਹੀਂ, ਉਹ ਆਪਾਂ ਉਹ ਕੀਤੀ ਤਾਂ ਸੀ ਵੀ ਕਿਉਂਕਿ ਫੌਜੀ
ਸੁਣਿਆ ਸੀ ਚੰਡੀਗੜ੍ਹ ਦੇ ਲੋਕ ਇਹੋ ਜਿਹੇ ਹੁੰਦੇ ਆ, ਉੱਦੇ ਹੈ ਨਹੀਂ ਸੀ।
ਹੈ ਨਹੀਂ ਸੀ।
ਸਭ ਤੋਂ ਸਭ ਤੋਂ ਵਧੀਆ ਚੀਜ਼ ਤੁਹਾਨੂੰ ਹੁਣ ਹੁਣ ਵੀ ਲੱਗਦੀ ਹੋਊਗੀ, ਮੈਂ ਨਹੀਂ ਕਹਿੰਦਾ, ਸਭ ਤੋਂ ਵਧੀਆ ਚੀਜ਼ ਪਹਿਲਾਂ ਇਹਨਾਂ ਦੀ ਕਿਹੜੀ ਲੱਗੀ ਵੀ ਆਹ ਆਹ ਗੁਣ ਠੀਕ ਹੈ ਕੁੜੀ ਦਾ?
ਆਹ ਮੈਨੂੰ ਬਹੁਤ ਜਿਹੜਾ ਪਿਆਰ ਮਿਲਿਆ ਪਰਿਵਾਰ ਚੋਂ ਤੇ ਬਹੁਤ ਅੱਛਾ ਲੱਗਿਆ। ਮੇਰੀ ਮਾਂ ਵੀ, ਮੇਰੇ ਜਿਹੜੇ ਰਿਸ਼ਤੇਦਾਰ ਵੀ ਅੱਛਾ ਲੱਗਿਆ ਉਹਨਾਂ ਨੂੰ।
ਤੁਹਾਡੇ ਲਈ ਔਖਾ ਨਹੀਂ ਹੋਇਆ ਜਦੋਂ ਵਿਆਹ ਹੋਇਆ ਫਿਰ ਉਹ ਕਿਵੇਂ ਹੋਇਆ ਫਿਰ ਵਿਆਹ ਦੀ ਗੱਲ?
ਵਿਆਹ ਤਾਂ ਚਲੋ ਜੀ, ਫਿਰ ਨਾ ਇਹ ਇੰਨੇ ਰੋਜ਼ ਫੋਨ ਕਰਦੇ ਸੀ, ਫਿਰ ਨਾ ਬੰਦੇ ਨੂੰ ਤਰਸ ਜਿਹਾ ਆ ਜਾਂਦਾ ਹੁੰਦਾ ਇੱਕ।
ਹਾਂ ਸਹੀ।
ਮੈਂ ਕਿਹਾ, ਮੈਂ ਇਹਨਾਂ ਨੂੰ ਖਹਿੜਾ ਛਡਾਉਣ ਲਈ ਇਹ ਵੀ ਕਿਹਾ, ਮੈਂ ਕਿਹਾ ਮੇਰੇ ਤਾਂ ਬਹੁਤ ਸਾਰੇ ਬॉयਫ੍ਰੈਂਡ ਨੇ ਕਹਿੰਦੇ ਕੋਈ ਨਹੀਂ ਚੱਲਣਗੇ।
ਜੀ।
ਮੈਂ ਕਿਹਾ ਹੁਣ ਕਿਵੇਂ ਛਡਾਵਾਂ? ਇਹ ਕਹਿੰਦੇ ਜਦੋਂ ਇਹ ਸ਼ਾਪਿੰਗ ਕਰਾਉਣਾ ਹੈ ਨਾ, ਮੈਂ ਉਹਨਾਂ ਨੂੰ ਵੱਡੇ ਸਾਰੇ ਹੋਟਲ 'ਚ ਲੈ ਗਈ। ਮੈਂ ਕਿਹਾ ਦੇਖੋ ਮੈਂ ਐਂ ਹੋਟਲਾਂ ਹੋਟਲਾਂ 'ਚ ਜਾਂਦੀ ਹਾਂ, ਦੇਖ ਲਓ ਬੜਾ ਸਾਰੇ ਖੂਬ ਸਾਰੇ ਮੀਨੂ ਤੇ ਆਰਡਰ ਕਰਤਾ ਖਾਣਾ। ਇਹ ਕਹਿੰਦੇ ਮੇਰੇ ਤਾਂ ਪੈਸੇ ਲੱਗੇ ਨੇ, ਮੈਂ ਤਾਂ ਖਾਊਂਗਾ। ਮੈਂ ਕਿਹਾ ਖਾਓ। ਇਹਨਾਂ ਤੇ ਹੁਣ ਉਹ ਬੜਾ ਸਾਰਾ ਬਿੱਲ ਵੀ ਇਹਨਾਂ ਨੂੰ ਪੇ ਕਰਨਾ ਪਿਆ। ਮੈਂ ਸੋਚਿਆ ਐਵੇਂ ਖਹਿੜਾ ਖੂੜਾ ਛੱਡ ਦੇਣਗੇ ਚੱਲ, ਪਰ ਨਹੀਂ, ਜੋ ਜਿੱਥੇ ਇਨਸਾਨ ਨੇ ਜਾਣਾ ਹੁੰਦਾ ਨਾ, ਨਾ ਨਾ ਚਾਹ ਕੇ ਵੀ ਚਲਾ ਜਾਂਦਾ। ਫਿਰ ਰੋਜ਼ ਫੋਨ ਕਰਦੇ ਸੀ, ਰੋਜ਼ ਫੋਨ ਕਰਦੇ ਸੀ, ਫਿਰ ਬੰਦੇ ਨੂੰ ਤਰਸ ਵੀ ਆਉਂਦਾ ਵੀ ਆਹ ਬੰਦਾ ਵਿਚਾਰਾ ਚਾਰ ਮਹੀਨਿਆਂ ਤੋਂ ਫੋਨ ਕਰ ਰਿਹਾ ਵੀ।
ਬਈ ਤਰਸ ਦੇ ਤਰਸ ਦੇ ਆਧਾਰ ਤੇ ਹੋਇਆ ਤੁਹਾਡਾ ਵਿਆਹ।
ਹਾਂ, ਤਰਸ ਦੇ ਆਧਾਰ ਤੇ ਜੋ ਵੀ ਹੋਇਆ, ਫਿਰ ਲੱਗਿਆ ਵੀ ਬੰਦਾ ਨਹੀਂ।
ਮੈਂ ਤਾਂ ਗਵਾਰ ਜਿਹਾ ਸੀ ਨਾ, ਮੈਨੂੰ ਤਾਂ ਹਲੇ ਵੀ ਕੁਛ ਹੈ ਨਹੀਂ ਆਦੇ। ਮੈਂ ਫਿਰ ਪਹਿਲਾਂ ਵੀ ਇੰਟਰਵਿਊ ਚ ਕਿਹਾ ਜਿਹੜਾ ਪਾਰਟੀਆਂ ਮੇਰੇ ਜੋ ਪੈਂਟਾਂ ਹੁੰਦੀਆਂ, ਮੈਨੂੰ ਤਾਂ ਹਲੇ ਵੀ ਗਵਾਰ ਨਹੀਂ ਆਪਾਂ ਨਹੀਂ ਹੈ ਨਹੀਂ। ਇਹ ਪੜ੍ਹੇ ਲਿਖੇ ਬਹੁਤ ਹੈ।
ਨਹੀਂ ਪਰ ਨਹੀਂ ਪਰ
ਵੈਸੇ ਇਸ ਤੋਂ ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਤੇ ਬਾਕੀ ਮੈਂ ਇੱਕ ਹੋਰ ਕਹਿਣਾ, ਮੈਂ ਡਰਿੰਕ ਵੀ ਕਰਦਾ, ਦਾਰੂ ਪੀਂਦਾ ਮੈਂ, ਤੇ ਮੇਰਾ ਇੱਕ ਅਸੂਲ ਹੈ, ਜਦੋਂ ਮੇਰੇ ਬੱਚੇ ਨਾਲ ਹੋਣ, ਕਿਤੇ ਵੀ ਵਿਆਹ ਸ਼ਾਦੀ ਚ ਹੋਵਾਂ ਤੇ ਮੈਂ ਟੱਚ ਨਹੀਂ ਕਰਦਾ ਉਹ ਚੀਜ਼ ਨੂੰ।
ਪਰ ਅਸੀਂ ਕਦੇ ਨਹੀਂ
ਮੈਡਮ, ਤੁਹਾਡੀ ਨਹੀਂ ਲੜਾਈ ਹੋਈ ਦਾਰੂ ਕਰਕੇ?
ਦੇਣਾ ਚਾਹੁੰਦਾ।
ਨਹੀਂ, ਐ ਪੀਂਦੇ ਹੀ ਨਹੀਂ ਇਹ। ਇਹ ਮੈਨੂੰ ਪੁੱਛ ਕੇ ਉਸ ਦਿਨ ਵੀ ਮੈਨੂੰ ਦੱਸ ਕੇ ਲੈਣਗੇ ਵੀ ਮੈਂ ਕੋਠੇ ਤੇ ਚੱਲਿਆ, ਇੱਕ ਛਤਰੀ ਬਣਾ ਰੱਖੀ ਇਹਨਾਂ ਨੇ ਬੈਠਣ ਦੀ, ਇੱਕ ਪੈਗ ਲਾ ਕੇ ਆਇਆ।
ਹਾਂ, ਮੈਂ ਪੁੱਛਦਾ।
ਇਹਨਾਂ ਨੇ ਵੀ ਨਾ ਨੀਚੇ ਬੱਚੇ ਸਾਹਮਣੇ ਕਦੇ ਪੀਤੀ ਆ, ਨਾ ਇਹਨਾਂ ਨੇ ਸਾਨੂੰ ਕਦੇ ਪੀ ਕੇ ਕੁਝ ਕੀਤਾ।
ਬਾਈ ਵੈਸੇ ਇੱਕ ਗੱਲ ਹੋਰ, ਚੰਡੀਗੜ੍ਹ ਦੀਆਂ ਕੁੜੀਆਂ ਤਾਂ ਆਪ ਇੱਕ ਸ਼ੈਗ ਲਾਉਂਦੀਆਂ, ਫਿਰ ਮੈਡਮ ਵੀ ਲਾ ਲੈਂਦੇ ਆ?
ਹਾਂਜੀ,
ਨੋ ਨੋ, ਬਿਲਕੁਲ ਨਹੀਂ, ਨਾ।
ਇਹ ਨਹੀਂ ਲਾਉਂਦੇ ਹੂੰ
ਅਸੀਂ ਆਪਣੇ ਬੱਚਿਆਂ ਨੂੰ ਨਾ, ਸਾਡੇ ਬੱਚੇ ਕੋਈ ਇਹੋ ਜਿਹੇ ਕੰਮ ਕਰਨ।
ਸਾਡੇ ਆਰਮੀ ਦੇ ਜਿਹੜੇ ਡਿਫੈਂਸ ਦੇ ਦਾ ਪਰਿਵਾਰ ਹੁੰਦਾ ਨਾ, ਡਿਫੈਂਸ ਦੇ ਆਰਮੀ ਦੇ army man ਦੇ ਪਰਿਵਾਰ ਹੁੰਦੇ ਆ, ਉਹਨਾਂ ਨੂੰ ਉਸੂਲ ਸਮਝਾਏ ਹੁੰਦੇ ਉਹਨਾਂ ਨੂੰ।
ਕਿੰਨ ਇਹਨਾਂ ਨੂੰ ਫਿਰ ਡਿਸਪਲਿਨ ਚ ਲੈ ਕੇ ਆਉਣਾ ਕਿੰਨਾ ਕੁ ਔਖਾ ਹੋਇਆ? ਕਿਉਂਕਿ ਫੌਜੀ ਤਾਂ ਚਾਰ ਵਜੇ
ਔਖਾ ਨਹੀਂ, ਐਕਚੁਅਲੀ ਇਹ ਹੈ ਹੀ ਸੂਬੇਦਾਰ ਦੀ ਬੇਟੀ ਸੀ ਐਜੂਕੇਸ਼ਨ ਕੋਰ ਦੀ, ਮੈਨੂੰ ਇੰਨਾ ਕੋਈ ਔਖਾ ਨਹੀਂ ਸਮਾਂ। ਇਹਨਾਂ ਨੇ ਮੈਨੂੰ ਜਿਹੜੀਆਂ ਗੱਲਾਂ ਦਾ ਨਹੀਂ ਪਤਾ ਸੀ, ਇਹਨਾਂ ਨੇ ਮੈਨੂੰ ਨੌਲੇਜ ਦਿੱਤੀ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਬਸ।
ਜੀ।
ਜਿਵੇਂ ਅਹ, ਜਿਹੜੀ ਚੰਡੀਗੜ੍ਹ ਦੇ ਲੋਕਾਂ ਦੀ ਗੱਲ ਕਰਦੀ ਹੈ, ਇੱਥੇ ਬਠਿੰਡੇ ਵਾਲੇ ਦੀ ਸਵੇਰ ਤਾਂ ਚਾਰ ਵਜੇ ਹੋ ਜਾਂਦੀ ਹੈ, ਜਿਹੜੀ ਚੰਡੀਗੜ੍ਹ ਦੇ ਲੋਕ ਆ ਉਹਨਾਂ ਦੀ ਦਸ ਵਜੇ ਸਵੇਰ ਹੁੰਦੀ ਹੈ।
ਨਹੀਂ, ਪਰ ਮੈਂ ਮੇਰੇ 'ਚ ਮੇਰੇ ਸੰਸਕਾਰ ਪੂਰੇ ਸੀਗੇ।
ਫਿਰ ਉਹ ਕਿੰਨੀ ਕੁ ਔਖੀ ਤੁਹਾਡੇ ਲਈ? ਹੂੰ
ਚਾਹੇ ਮੈਂ ਚੰਡੀਗੜ੍ਹ ਬੋਰਨ ਆ, ਚਾਹੇ ਜੋ ਮਰਜ਼ੀ ਆ, ਪਰ ਮੇਰੇ ਸੰਸਕਾਰ ਮਤਲਬ ਆਮ ਫੈਮਿਲੀ ਵਾਲੇ ਸੀਗੇ ਵੀ ਜਲਦੀ ਉੱਠਣਾ, ਜਿਵੇਂ ਮੇਰੇ ਡੈਡੀ ਦਾ ਡਿਸਪਲਿਨ ਬਣਾ ਰੱਖਿਆ ਸੀ ਜਾਂ ਪੜਨ ਕਰਕੇ ਮੈਨੂੰ ਜਲਦੀ ਆਦਤ ਸੀਗੀ। ਪਰ ਮੈਂ ਆਪਣੇ ਅ, ਮਤਲਬ ਆਪਣੇ ਸੱਸ ਸਹੁਰੇ ਜਾ ਕੇ ਕੋਈ ਇਹਨਾਂ ਨੂੰ ਉਹੋ ਜਿਹਾ ਲਾਂਭੇ ਵਾਲਾ ਮੌਕਾ ਨਹੀਂ ਦਿੱਤਾ।
ਸਹੇਲੀਆਂ ਸਹੂਲੀਆਂ ਨੇ ਨਹੀਂ ਕਿਹਾ ਕਿੱਧਰ ਤੂੰ ਆਪਣਾ ਪਿੰਡਾਂ ਦੇ ਮਾਹੌਲ 'ਚ ਚੱਲੀ ਆ, ਚੰਡੀਗੜ੍ਹ ਵਾਸਤੀ ਹੈ ਚੰਗੀ ਤਰ੍ਹਾਂ?
ਮੈਨੂੰ ਖੁਦ ਨੂੰ ਬਹੁਤ ਕਿਹਾ, ਮੈਂ ਸਾਰਾ ਛੱਡਤਾ ਆਪਣਾ ਸਹੇਲਪਣਾ ਕੀ, ਮੈਂ ਤਾਂ ਲੋਕਾਂ ਨੂੰ ਬੁਲਾਉਣਾ ਛੱਡਤਾ ਸੀ, ਇੰਨੀ ਸ਼ਰਮ ਆਉਂਦੀ ਹੁੰਦੀ ਸੀ ਆਪਣੇ ਆਪ ਨੂੰ ਇੱਕ ਵਾਰ ਤਾਂ। ਫਿਰ ਹੌਲੀ ਹੌਲੀ ਆਪਣੇ ਨਹੀਂ ਅਪ- ਰੱਬ ਨੂੰ ਕਿਹਾ ਵੀ ਨਹੀਂ, ਮੇਰੀ ਕਿਸਮਤ ਇਹੀ ਹੈ, ਮੈਨੂੰ ਹੁਣ ਇੱਥੇ ਐਡਜਸਟ ਕਰਨਾ, ਮੈਨੂੰ ਕਰਵਾਓ। ਜਦੋਂ ਆਪਾਂ ਪਰਮਾਤਮਾ ਨੂੰ ਇੰਨਾ ਤੱਕ ਕਰ ਹੀ ਸਕਦੇ ਹਾਂ ਵੀ ਪਰਮਾਤਮਾ ਜੋ ਮੇ- ਇੱਕ ਵਾਰ ਤਾਂ ਮੇਰੇ ਪਾਪਾ ਨੇ ਵੀ ਕਿਹਾ, ਤੈਨੂੰ ਨਹੀਂ ਪਸੰਦ ਤੂੰ ਛੱਡ ਦੇ।
ਹੂੰ
ਮੈਂ ਕਿਹਾ ਤੁਸੀਂ ਕਮਾਲ ਕਰਦੇ ਹੋ ਡੈਡੀ, ਪਹਿਲਾਂ ਮੈਨੂੰ ਵਿਆਹ ਤਾਂ, ਹੁਣ ਕਹਿੰਦੇ ਛੱਡ ਦੇ। ਮੈਂ ਕਿਹਾ ਮੈਂ ਕਿਉਂ ਛੱਡਣਾ ਹੁਣ?
ਹੂੰ
ਮੈਂ ਇਹ ਆਪਣੇ ਉੱਤੇ ਦਾਗ ਨਹੀਂ ਲਾਉਣਾ ਚਾਹੁੰਦੀ, ਨਾ ਮੈਂ ਅਗਲੇ ਨੂੰ ਧੋਖਾ ਦੇਣਾ ਚਾਹੁੰਦੀ ਹਾਂ।
ਜੀ
ਪਰ ਇਹ ਐਡਜਸਟਮੈਂਟ ਅਸੀਂ ਕੀਤੀ ਹੌਲੀ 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 ਕਰਕੇ, ਸਾਡੇ 'ਚ ਹੁਣ ਇੰਨੀ ਕੁ ਅੰਡਰਸਟੈਂਡਿੰਗ ਹੈਗੀ ਹੈ ਵੀ ਅਸੀਂ ਪੂਰਾ ਘਰ ਹੈਂਡਲ ਕੀਤਾ ਹੈ। ਦੋ ਨਨਾਣਾ ਅਸੀਂ ਆਪਣੇ ਉੱਤੋਂ ਵਿਆਹੀਆਂ, ਆਪਣੇ ਪੇਰੈਂਟਸ ਅਸੀਂ ਦੋਨੋਂ ਜਿਹੜੇ ਬਜ਼ੁਰਗ ਨੇ ਸਾਡੇ ਨਾਲ ਰਹੇ ਨੇ, ਆਪਣੇ ਅੰਨੇ ਬੱਚਿਆਂ ਨਾਲ ਨਹੀਂ ਰਹੇ। ਈਵਨ ਮੇਰਾ ਜਿਹੜੇ ਫਾਦਰ ਇਨ ਲਾ ਨੇ ਸਾਰਾ ਕੁਝ ਆਪਣਾ ਮੈਨੂੰ ਦੇ ਕੇ ਗਏ ਨੇ, ਕਿਉਂਕਿ ਪਿਆਰ ਇੰਨਾ ਹੋ ਗਿਆ ਸੀ ਉਹਨਾਂ ਨੂੰ ਆਪਣੀ ਨੂੰਹ ਨਾਲ। ਜਦੋਂ ਮੈਂ ਕਹਿੰਦੀ ਮੈਂ ਤਾਂ ਨੌਕਰੀ ਕਰਨੀ ਹੈ, ਤੂੰ ਕਿਉਂ ਕਰਨੀ ਹੈ ਪੁੱਤ, ਮੈਂ ਹੈਗਾ। ਦੋ ਦੋ ਪੈਨਸ਼ਨਾਂ ਲੈਂਦੇ ਸੀ।
ਜੀ।
ਆਰਮੀ ਚ ਰਿਟਾਇਰ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਇੱਕ ਜੌਬ ਮਿਲੀ ਸੀ। ਤੂੰ ਕਿਉਂ ਕਰਨੀ ਹੈ, ਮੈਂ ਹੈਗਾ ਤੇਰੇ ਬੱਚਿਆਂ ਦੇ ਖਰਚਾ ਚੱਕਣ ਨੂੰ। ਪਰ ਬੇਸ਼ੱਕ ਉਹ ਪੜ੍ਹੇ ਲਿਖੇ ਨਹੀਂ ਸੀ, ਪਰ ਮੈਨੂੰ ਉਹਨਾਂ ਤੋਂ ਪਿਆਰ ਬਹੁਤ ਜ਼ਿਆਦਾ ਮਿਲਿਆ ਸੀ।
ਹੂੰ
ਪਰ ਫਿਰ ਮੈਂ ਉਹਨਾਂ ਨੂੰ ਵੀ ਪਿਆਰ ਬਹੁਤ ਕਰਦੀ ਸੀ। ਮੈਂ ਆਪਣੇ ਸਹੁਰੇ ਨੂੰ ਸਕੂਟਰ ਤੇ ਬਿਠਾ ਬਿਠਾ ਹਸਪੀਟਲਾਂ 'ਚ ਲੈ ਕੇ ਆਣਾ, ਆਪਣੇ ਛੋਟੇ ਬੱਚੇ ਨੂੰ ਘਰ ਛੱਡ ਕੇ ਜਾਣਾ, ਚੈਰੀ ਛੋਟੀ ਸੀ ਉਦੋਂ, ਆਪਣੀ ਸੱਸ ਨੂੰ ਸੰਭਾਲ ਕੇ ਆਦੇਸ਼ ਹਸਪੀਟਲ ਕਦੇ ਕਿਧਰੇ ਕਿਧਰੇ ਦਿਖਾਣਾ।
ਜੀ।
ਮਤਲਬ ਮੈਂ ਉਹਨਾਂ ਨੂੰ ਸਮਝਿਆ ਨਹੀਂ ਸੀ ਵੀ ਮੇਰੇ ਉਹ ਮੇਰੇ ਸਹੁਰੇ ਨੇ, ਮੈਂ ਮੇਰਾ ਉਹਨਾਂ ਨੂੰ ਪੇਰੈਂਟ ਸਮਝਿਆ ਤੇ ਉਹਨਾਂ ਨੇ ਵੀ ਮੇਰੇ ਤੇ ਬਹੁਤ ਪਿਆਰ ਕੀਤਾ। ਐਵੇਂ ਕੀ ਇਹ ਇਹ ਫਿਰ ਹੋ ਜਾਂਦੀ ਆਪਣੀ ਆਪਣੀ ਅੰਡਰਸਟੈਂਡਿੰਗ ਬਹੁਤ ਕੀ ਹੋਈ ਫਿਰ ਸਾਡੇ 'ਚ।
ਹੂੰ
ਇਹ ਅਹ, ਉਸ ਤੋਂ ਬਾਅਦ ਕਿੰਨੀ ਨੌਕਰੀ ਕਰਕੇ ਆਏ, ਪਰ ਇੱਕ ਲਾਂਭਾ ਨਹੀਂ ਆਇਆ ਅੱਜ ਤੱਕ ਮੇਰਾ, ਜਦਕਿ ਹੋ ਸਕਦਾ ਸੀ। ਨਾ ਮੈਂ ਡਿਮਾਂਡਿੰਗ ਰਹੀ ਹਾਂ, ਨਾ ਮੈਂ ਮੇਰੀ ਮੈਂ ਮਤਲਬ ਮੈਂ ਮਟੀਰੀਅਲਿਸਟਿਕ ਵੀ ਨਹੀਂ, ਡਿਮਾਂਡਿੰਗ ਵੀ ਨਹੀਂ, ਨਾ ਮੈਂ ਕੋਈ ਸਿੰਪਥੀ ਗੇਨ ਕਰਨ ਨੂੰ ਮੈਂ ਕੁਝ ਕਹਾਂ। ਪਰ ਮੇਰੇ ਇੱਕ ਵਾਰ ਮੇਰੇ ਆਸ ਪੜੋਸ ਨੇ ਵੀ ਕਿਹਾ, ਜਦੋਂ ਮੈਂ ਨਵੀਂ ਨਵੀਂ ਕਿ ਮੇਰਾ ਸਟੈਂਡਰਡ ਸੀ ਜਾਂ ਪੈਂਟਾਂ ਪੁੰਟਾਂ ਪਾਉਣ ਦੀ ਮੈਨੂੰ ਆਦਤ ਸੀ, ਮੈਂ ਸੂਟ ਕਦੇ ਪਾਏ ਨਹੀਂ ਸੀ, ਮੈਂ ਆ ਕੇ ਸੂਟ ਵਿਆਹ ਤੋਂ ਬਾਅਦ ਸਿੱਖੇ। ਤੇ ਜਦੋਂ ਮੈਂ ਪੈਂਟ ਮੈਨੂੰ ਸੂਟ ਕਹਿਣ ਮੈਂ ਤਾਂ ਲੱਗਿਆ ਕਰੇ ਮੈਂ ਕੀ ਪਾ ਲਿਆ।
ਸੂਟ ਸੂਟ ਪਾਉਣਾ ਔਖਾ ਹੋ ਗਿਆ ਹੋਊਗਾ
ਜਦੋਂ ਮੈਂ ਪੈਂਟ ਪੁੰਟ ਪਾ ਕੇ ਬਾਹਰ ਜਾਇਆ ਕਰਾਂਗੇ, ਲੋਕ ਮੈਨੂੰ ਗਲੀ 'ਚ ਸਾਡੇ ਖ- ਖੜੇ ਹੋ ਕੇ ਐਂ ਦੇਖਿਆ ਕਰਨ, ਆ ਚਾਰ ਕੁ ਦਿਨ ਹੀ ਆ ਚੰਡੀਗੜ੍ਹ ਦੀ, ਇਹਦਾ ਭੱਜੂਗੀ, ਇਹ ਕਿੱਥੇ ਆ ਗਈ ਹੈ ਜੇ ਟੱਬਰ 'ਚ ਇਹ ਉਹ। ਮੈਨੂੰ ਖੁਦ ਪਿੱਠ ਪਿੱਛੇ ਕਹਿੰਦੇ, ਮੈਨੂੰ ਆਪ ਸਾਮ- ਕਈ ਵਾਰ ਆਂਟੀਆਂ ਨੇ ਖੁਦ ਬੈਠ ਕੇ ਕਿਹਾ, ਕਹਿੰਦੇ ਅਸੀਂ ਕਿ ਚਾਰ ਕੁ ਦਿਨ ਚੱਲੂਗੀ ਇਹ ਜੋੜੀ, ਜ਼ਿਆਦਾ ਭੱਜੂਗੀ ਇਹ। ਮੈਂ ਕਿਹਾ ਆਂਟੀ ਮੈਂ ਮਿਸਾਲ ਬਣ ਗਈ। ਕਹਿੰਦੇ ਹੁਣ ਅਸੀਂ ਆਪਣੀ ਨੋਹਾਂ ਨੂੰ ਦਿੰਨੇ ਆ।
ਹੂੰ ਜੀ ਬਾਈ।
ਵੈਸੇ ਲੋਕ ਤਾਂ ਕਾਫੀ ਕੁਝ ਕਹਿੰਦੇ ਆ। ਮੇਰਾ ਭਰਾ ਆਰਮੀ ਚੋਂ ਰਿਟਾਇਰ ਹੈ, ਉਹ ਵੀ ਸੈਨਾ ਮੈਡਲ ਹੈ।
ਹੂੰ
ਮੇਰੇ ਫਾਦਰ ਸਾਹਿਬ ਵੀ ਆਰਮੀ ਚੋਂ ਰਿਟਾਇਰ ਹੈ ਤੇ ਉਹ ਵੀ ਸਾਡੇ ਮਾਪੇ ਨੇ ਸਾਨੂੰ ਬਹੁਤ
ਜੀ।
ਪਰ ਇੱਕ ਵਾਰ ਹੁੰਦਾ ਕਿ ਆਪੋਜ਼ਿਟ ਫੈਮਿਲੀਜ਼ ਨੂੰ ਐਕਸੈਪਟ ਕਰਨਾ ਹੁੰਦਾ।
ਸਿਖਾਇਆ ਔਰ ਉਹਨਾਂ ਦੇ ਜੋ ਸਾਨੂੰ ਉਹਨਾਂ ਨੇ ਉਂਗਲ ਫੜ ਕੇ ਸਿਖਾਇਆ, ਅਸੀਂ ਉਹਨਾਂ ਦੇ ਅਕੋਰਡਿੰਗ ਚੱਲ ਰਹੇ ਹਾਂ ਤੇ ਉਹਨਾਂ ਦਾ ਦੇਣ ਦੇ ਨਹੀਂ ਸਕਦੇ।
ਜੀ। ਜੀ ਬਾਈ, ਤੁਹਾਨੂੰ ਤੁਹਾਨੂੰ ਕਿੰਨਾ ਕੁ ਔਖਾ ਹੋਇਆ? ਜਿਵੇਂ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਤਾਂ ਸੂਟ ਪਾਉਣੇ ਔਖੇ ਹੋ ਗਏ, ਤੁਹਾਨੂੰ ਫਿਰ ਪਿੰਡ ਦੇ ਲੋਕ ਜਾਂ ਤੁਹਾਡੇ ਆਂਢ ਗੁਆਂਢ ਦੇ ਲੋਕ ਕਹਿੰਦੇ ਹੋਣਗੇ ਯਾਰ ਵੀ ਆਹ ਕਿੱਥੋਂ ਵਹੁਟੀ ਵਿਆਹ ਕੇ ਲੈ ਆ, ਇਹ ਤਾਂ ਜੀਨਾਂ ਪਾਉਂਦੀ ਆ, ਕਿਉਂਕਿ ਉਸ ਟਾਈਮ ਨਹੀਂ ਸੀ ਉਦਾਂ ਦੇ ਰਿਵਾਜ।
ਜੀਨਾਂ
ਹਨਾ, ਫਿਰ ਕਿਵੇਂ ਕਿਵੇਂ ਕਿੰਨਾ ਕੁ ਮੁਸ਼ਕਲ ਹੋਇਆ ਤੁਹਾਨੂੰ?
ਉਹ ਹੁਣ ਵਿਚੋਲੇ ਬਾਰੇ ਸਰ ਉਹਨਾਂ ਨੂੰ ਹਾਲੇ ਤੱਕ ਹਾਲੇ ਤੱਕ ਉਹਨਾਂ ਨੂੰ ਵਿਚੋਲੇ ਦਾ ਨਹੀਂ ਪਤਾ ਚੱਲਿਆ ਸਾਡੇ ਮਹੱਲੇ ਤੇ।
ਅੱਛਾ, ਵਿਚੋਲਾ ਕੌਣ ਸੀ ਫਿਰ ਤੁਹਾਡਾ?
ਕੋਈ ਵੀ ਨਹੀਂ ਸੀ।
ਕਈ ਕਈ ਹਾਲੇ ਤੱਕ ਕਿਸੇ ਵਿਚੋਲੇ ਦਾ ਨਹੀਂ ਪਤਾ ਚੱਲਿਆ ਸਾਡੇ ਕਈ ਮਹੱਲੇ ਦਿਆਂ ਨੂੰ ਵੀ
ਅੱਛਾ।
ਉਹ ਕਹਿੰਦੇ ਸੀ ਵਿਆਹ,
ਵਿਚੋਲਾ ਕੌਣ ਆ ਇਹਨਾਂ ਦਾ,
ਹੂੰ
ਉਹ ਇਹਨਾਂ ਤੇ ਸਸਪੈਂਸ ਕਰਦੇ ਸੀ, ਤੇਰਾ ਵਿਆਹ ਹੋ ਕਿਵੇਂ ਗਿਆ, ਤੂੰ ਇੰਨੀ ਸੋਹਣੀ ਕੁੜੀ ਕਿੱਥੋਂ ਲੈ ਆਇਆ, ਇੰਨੀ ਪੜ੍ਹੀ ਲਿਖੀ ਤੈਨੂੰ ਮਿਲ ਕਿਵੇਂ ਗਈ?
ਉਹ ਕਿਵੇਂ ਹੈਗਾ, ਵਿਚੋਲੇ ਦਾ ਨਹੀਂ ਪਤਾ ਚੱਲਿਆ।
ਬਾਈ ਲੋਕਾਂ ਨੂੰ ਤਾਂ ਹਲੇ ਵੀ ਸ਼ੱਕ ਹੋਊਗਾ ਵੀ love ਮੈਰਿਜ ਇਹਨਾਂ ਦੀ।
ਹਾਂ, ਲੋਕਾਂ ਨੂੰ ਹਲੇ ਵੀ ਸ਼ੱਕ ਹੈ ਵੀ love ਮੈਰਿਜ, ਜਦ ਕਿ love ਲੁਵ ਕੁਝ ਨਹੀਂ ਸੀਗਾ, ਵੀ
ਮੈਂ ਅੱਠ ਪਾਸ ਨੌਵੀਂ ਫੇਲ,
ਹੂੰ ਹੂੰ
ਡੈਸਟਨੀ ਸੀ, ਕਿਸਮਤ ਸੀ।
ਅੱਠਵੀਂ ਪਾਸ ਨੌਵੀਂ ਫੇਲ,
ਹੂੰ
ਇਹ ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀ ਦਸਵੀਂ ਵੀ ਨਹੀਂ।
ਦਸਵੀਂ ਵੀ ਨਹੀਂ।
ਮੈਂ ਤਾਂ ਸੋਚਿਆ ਵੀ ਫੌਜੀ ਬੰਦਾ ਬਾਰ੍ਹਵੀਂ ਤਾਂ ਹੋ ਗਈ, ਇਹ ਵੀ ਮੈਨੂੰ ਬਾਅਦ ਚ ਪਤਾ ਚੱਲਿਆ ਸਸਪੈਂਸ ਇਹ ਵੀ ਸੀ।
ਜੀ। ਹੂੰ ਠੀਕ ਹੈ।
ਪਰ ਮੈਂ ਆਪਣੇ ਬੱਚੇ, ਮੇਰੇ ਬੱਚੇ ਬਹੁਤ ਅੱਛੇ ਨੇ।
ਹੂੰ
ਮੇਰਾ ਬੱਚਾ ਮੈਡੀਕਲ ਚੋਂ ਟੌਪਰ ਹੈ, ਪਰ
ਹੂੰ
ਹਾਂ, ਬਹੁਤ ਸਿਆਣੇ ਬੱਚੇ ਨੇ।
ਬੇਟੀ ਤਾਂ ਛੋਟੀ ਹੈ, ਚਲੋ ਉਹ ਹੋਰ ਪਾਸੇ ਹੋ ਗਈ, ਪਰ ਮੇਰੇ ਬੱਚਿਆਂ ਨੇ, ਬੱਚੇ ਮੇਰੀ ਉਹਦੇ ਤੇ ਚੱਲੇ ਨੇ ਪੂਰੇ।
ਹੂੰ
ਮਤਲਬ ਮੇਰੀ ਫੈਮਿਲੀ ਚੋਂ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਬੱਚੇ ਵੀ ਪੜ੍ਹਾਈ ਲਿਖਾਈ 'ਚ ਪੂਰੇ ਮੋਟੀਵੇਟ ਕੀਤੇ।
ਹੂੰ ਬਾਈ ਡਰਦੇ ਕਿੰਨਾ ਗਾ ਇਹਨਾਂ ਤੋਂ?
ਕਿਹਦੇ ਤੋਂ?
ਸਹੀ ਸੀ ਦੱਸੋ ਜੀ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਹਮੇਸ਼ਾ ਵਾਸਤੇ ਘਰ ਵਾਲੇ ਨੂੰ ਆਪਣੀ ਵਾਈਫ ਤੋਂ ਡਰ ਕੇ ਰਹਿਣਾ ਚਾਹੀਦਾ, ਕਿਉਂਕਿ ਆਪਾਂ ਉਹਨੇ ਘਰ ਚਲਾਉਣਾ, ਆਪਾਂ
ਹੂੰ ਹੂੰ
ਨਹੀਂ ਪਰ ਮੈਂ ਕੁਝ
ਪੈਸੇ ਲਿਆ ਕੇ ਦੇਣੇ ਆ ਉਹਨਾਂ ਨੂੰ, ਕਿਉਂਕਿ ਆਪਾਂ ਬੰਦੇ ਨੂੰ ਨਹੀਂ ਇੰਨੇ, ਬੰਦੇ ਨੂੰ ਸਿਰਫ ਪੈਸੇ ਕਮਾਉਣ ਦੀ ਹੁੰਦੀ ਹੈ।
ਹੂੰ ਹੂੰ ਹੂੰ
ਜਿਹੜੇ ਘਰ ਵਾਲੀ ਨੂੰ ਹੁੰਦੀ ਹੈ ਨਾ ਘਰ ਚਲਾਉਣਾ, ਕਿੰਨਾ ਪੈਸਾ ਕਿੱਧਰ ਜਾਣਾ, ਉਹਨੂੰ ਜ਼ਿਆਦਾ ਨੌਲੇਜ ਹੁੰਦੀ ਹੈ।
ਹੂੰ ਬਾਈ ਇੱਕ ਇੱਕ ਗੱਲ ਸੱਚ ਆ, ਕਹਿੰਦੇ ਜਿਹੜੀ ਔਰਤ ਹੈ ਉਹ ਕੋ ਕੋਕਰੇਚ ਤੋਂ ਡਰਦੀ ਹੈ, ਜਿਹੜਾ ਕਾਕਰੋਚ ਹੈ ਉਹ ਚੂਹੇ ਤੋਂ ਡਰਦਾ ਹੈ, ਜਿਹੜਾ ਚੂਹਾ ਉਹ ਬਿੱਲੀ ਤੋਂ ਡਰਦਾ, ਬਿੱਲੀ ਕੁੱਤੇ ਤੋਂ ਡਰਦੀ ਹੈ ਤੇ ਕੁੱਤਾ ਬੰਦੇ ਤੋਂ ਡਰਦਾ ਤੇ ਬੰਦਾ ਫੇਰ ਔਰਤ ਤੋਂ ਡਰਦਾ। ਇਹ ਗੱਲ ਸੱਚ ਹੈ?
ਬਈ ਔਰਤ ਦਾ ਦੇਣ ਇਨਸਾਨ ਨਹੀਂ ਦੇ ਸਕਦਾ,
ਹੂੰ
ਪਰ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਬਸ।
ਮੈਂ ਸਿੱਧੀ ਜੀ ਗੱਲ ਹੈ।
ਹੂੰ
ਮੈਂ ਵੀ, ਮੈਨੂੰ ਵੀ ਮੇਰੀ ਮਾਂ ਨੇ ਜਨਮ ਦਿੱਤਾ, ਠੀਕ ਹੈ, ਮੈਂ ਦੁਨੀਆ ਤੇ ਆਇਆ, ਪਰ ਮਾਂ ਦਾ ਦੇਣ ਦੇ ਨਹੀਂ ਸਕਦਾ, ਔਰਤ ਦਾ ਦੇਣ ਦੇ ਨਹੀਂ ਸਕਦਾ, ਸਿੱਧੀ ਗੱਲ ਹੈ।
ਹੂੰ ਹੂੰ ਜੀ ਬਾਈ।
Thank you,
ਪਰ ਔਰਤ ਨੂੰ ਸਹੀ ਨਜ਼ਰ ਨਾਲ ਜੇ ਆਪਾਂ ਦੇਖੀਏ ਤਾਂ ਬਸ।
ਹੂੰ ਬਾਈ ਮੈਂ ਮੈਨੂੰ ਲੱਗਦਾ ਆ ਇੰਟਰਵਿਊ ਤੋਂ ਬਾਅਦ ਤੁਹਾਡੇ ਚ ਅੰਡਰਸਟੈਂਡਿੰਗਾਂ ਹੋਰ ਵੱਧ ਜਾਣਗੀਆਂ ਹਨਾ। ਹੂੰ ਬਾਈ
ਸ਼ੁਕਰੀਆ ਸਰ,
thank you.
ਇੱਕ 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 ਗੱਲ ਹੋਰ ਸਾਡੀ ਵੀ ਕੋਸ਼ਿਸ਼ ਹੈ ਬਾਈ।
ਇੰਨਾ ਸਮਝਿਆ ਸੀ ਮੈਨੂੰ। ਹਾਂ
ਬਾਈ ਇੱਕ ਗੱਲ ਹੋਰ ਦੱਸੋ, ਤੁਹਾਡੇ ਦੋਹਾਂ ਦੇ ਵਿੱਚੋਂ ਫਿਰ ਲੜਦਾ ਕੌਣ ਜ਼ਿਆਦਾ, ਗੁੱਸਾ ਕਿਹਨੂੰ ਜ਼ਿਆਦਾ ਆਉਂਦਾ?
ਦੱਸੋ। ਨਹੀਂ ਇਹਨੂੰ ਆਉਂਦਾ ਗੁੱਸਾ ਜ਼ਿਆਦਾ।
ਮੈਨੂੰ ਮੈਨੂੰ ਆਉਂਦਾ ਥੋੜਾ ਜਿਹਾ ਕਈ ਵਾਰ,
ਹਾਂ,
ਜੀ।
ਕਿਉਂਕਿ ਇਹ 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 ਅਸਲ ਵਿੱਚ ਮੈਨੂੰ ਤਾਂ ਆ ਜਾਂਦਾ ਕਈ ਲੋਕਾਂ ਦੀ ਗੱਲਾਂ ਤੇ ਆ ਜਾਂਦੇ ਨੇ।
ਹੂੰ
ਮੈਂ ਕਦੇ ਵੀ ਲੋਕਾਂ ਦੀਆਂ ਗੱਲਾਂ ਤੇ ਨਹੀਂ ਆਂਦੀ। ਮੈਂ ਕਿਹਾ ਲੋਕ ਆਪਾਂ ਨੂੰ ਨਹੀਂ ਸਿੱਟ ਕੇ ਜਾਂਦੇ, ਲੋਕਾਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ, ਆਪਣੀ ਲਾਈਫ ਆਪਾਂ ਆਪਣੀ ਜੀਣੀ, ਆਪਣੇ ਬੱਚੇ ਨੂੰ ਆਪਣੇ ਆਪਣੇ ਹਿਸਾਬ ਨਾਲ ਮੋਟੀਵੇਟ ਕਰਨਾ। ਬੱਚੇ ਦੇਖੋ ਗਲਤ ਨਹੀਂ ਹੁੰਦੇ, ਬੱਚਿਆਂ ਦੇ ਮਾਈਂਡ ਆਪਾਂ ਜਿਵੇਂ ਸੈਟਅਪ ਕਰਾਂਗੇ ਬੱਚੇ ਉੱਕਣ ਜਾਣਗੇ।
ਹੂੰ ਜੀ।
ਬੱਚਿਆਂ ਦੇ ਮੈਂ ਕਿਹਾ ਆਪਣੀ ਜਿਹੜੀ ਮੈਂਟਲ ਐਬਿਲਿਟੀ ਹੈ ਨਾ, ਆਪਾਂ ਸੋਚ ਸਹੀ ਰੱਖੋ।
ਹੂੰ ਹੂੰ
ਲੋਕਾਂ ਤੋਂ ਆਪਾਂ ਕੀ ਲੈਣਾ, ਲੋਕ ਕਿਸੇ ਨੂੰ ਕੁਝ ਨਹੀਂ ਦਿੰਦੇ। ਲੋਕ ਬਾਅਦ ਚੋਂ ਗੱਲਾਂ ਬਣਾਉਂਦੇ ਨੇ, ਪਹਿਲਾਂ ਖਾਂਦੇ ਨੇ ਚੰਗੀ ਤਰ੍ਹਾਂ ਮਿੱਠੇ ਹੁੰਦੇ ਨੇ, ਫਿਰ ਬਾਅਦ ਚ ਪਿੱਠ ਪਿੱਛੇ ਗੱਲਾਂ ਕਰਦੇ ਨੇ,
ਜੀ। ਹੂੰ
ਨਹੀਂ ਇਹ ਚੀਜ਼ ਮੈਨੂੰ ਇਸ ਤੋਂ ਵਧੀਆ ਲੱਗੀ ਇਹ
ਉਹੀ ਲੋਕ ਚੁੱਪ ਹੋ ਜਾਂਦੇ ਨੇ ਜਦੋਂ।
ਜੀ।
ਚੀਜ਼ ਹੈ,
ਹਾਂ,
ਹੂੰ ਜੀ।
ਜਿਹੜਾ ਤੁਹਾਡਾ ਸਕਾ ਦੋਸਤ ਵੀ ਹੈ, ਜਿੰਨਾ ਮਰਜ਼ੀ ਉਹਨੂੰ ਪਿਆਰ ਕਰ ਲਓ, ਜੇ ਤੁਹਾਨੂੰ ਕਦੇ ਪੈਸਿਆਂ ਦੀ ਵੀ ਲੋੜ ਪੈਗੀ ਉਹ ਵੀ ਤੁਹਾਡੇ ਤੋਂ ਵਿਆਜ ਮੰਗਣ ਦੀ ਕੋਸ਼ਿਸ਼ ਕਰੂਗਾ।
ਹੂੰ ਹੂੰ
ਚੱਕ
ਮੈਂ ਇਹਨਾਂ ਨੂੰ
ਹੂੰ ਸਹੀ ਹੈ।
ਟਾਈਮ ਇਹੋ ਜਿਹਾ ਹੀ ਆ ਗਿਆ।
ਕਹਿੰਦੀ ਹਾਂ ਬਸ
ਹੂੰ ਬਾਈ ਇਹ ਇਹ ਜਦੋਂ ਗੁੱਸੇ ਹੁੰਦੇ ਆ ਫਿਰ ਉਹਨਾਂ ਨੂੰ ਤੁਸੀਂ ਮਨਾਉਂਦੇ ਕਿਵੇਂ, ਗਿਫਟ ਗੁਫਟ ਦਿੰਦੇ ਹੋ ਕੋਈ?
ਨਹੀਂ, ਦੂਸਰੇ ਦਿਨ ਹੀ ਸੌਰੀ ਮੰਗ ਲੈਂਦੇ ਨੇ।
ਨਹੀਂ ਨਹੀਂ ਮੇਰੇ ਨਾ ਦਿਲ 'ਚ ਅਸੀਂ ਦੇਖ, ਮੈਂ ਦਿਲ 'ਚ ਦੇਖ ਆਪਾਂ ਆਪਣਾ ਦੇਖ ਵਿਆਹ ਨਾ ਇੱਕ ਵਾਰ ਹੁੰਦਾ, ਕੋਈ ਵਿਆਹ ਖਿਲਾਉਣਾ ਨਹੀਂ ਹੁੰਦਾ
ਹੂੰ ਹੂੰ
ਹਾਂਜੀ,
ਵੀ ਮੈਂ ਵਿਆਹ ਕਰਾ ਲਿਆ ਨਜ਼ਰ ਹੋਰ ਨਾ ਰੱਖਦੀ ਉਹਦੇ ਨਾਲ ਵੀ ਵਿਆਹ ਕਰ। ਮੈਂ ਦੇਖਿਆ ਇਹੋ ਜਿਹੇ ਦੋਸਤ ਨਾਲ ਤਾਂ ਵਿਆਹ ਕਰ, ਦੂਜੀ ਨਾਲ ਵੀ ਵਿਆਹ ਕਰਾਈ ਫਿਰਦੇ ਹੁੰਦੇ ਵੀ ਵੀ ਹਾਂ ਉੱਧਰ ਵੀ ਮੈਂ ਤਾਂ ਉਹਦੇ ਵਿਆਹ,
ਬਹੁਤ ਵੱਡੀ ਗੱਲ ਬਈ। ਹੂੰ
ਜਾਂ ਗਲਤ ਨਿਗਾਹ ਦੇਖਣਗੇ, ਉਹ ਸਾਡੇ ਤੇ ਦੋਨਾਂ 'ਚ ਹੀ ਨਹੀਂ ਸੀ।
ਮੈਂ ਇਹ ਚੀਜ਼ ਦੇਖੀ ਹੈ ਅੱਖੀਂ।
ਹੂੰ
ਫਿਰ ਮੈਂ ਦੋਸਤਾਂ ਨੂੰ ਸਮਝਾਇਆ ਵੀ ਹੈ ਕਈਆਂ ਨੂੰ, ਪਰ ਜਿਹੜੇ ਨਹੀਂ ਸਮਝਦੇ ਚੱਲ ਵੀ ਡਿੱਗ ਗਾਰ, ਸਿੱਧੀ ਗੱਲ।
ਹੂੰ ਹੂੰ
ਪਰ ਮੇਨ ਚੀਜ਼ ਇਹ ਹੈ, ਇੱਕ ਜਦੋਂ ਮੈਂ ਹੁਣ ਮਾਂ ਬਾਪ ਨੇ ਵਿਆਹ ਕਰਤਾ ਮੇਰੇ ਨਾਲ, ਮੇਰਾ ਇਹ ਮਤਲਬ ਵੀ ਮੈਂ ਇਹਨੂੰ ਧੋਖਾ ਦੇ ਜੂੰਗਾ।
ਹੂੰ ਹੂੰ।
ਨਾ ਬਾਈ ਸਾਲਾਂ ਚ ਨਾ ਕੋਈ ਸਾਡੇ ਚ ਵੀ ਨਾ ਮੈਂ ਇਹਨਾਂ ਨੂੰ ਇਹੋ ਜਿਹੀ ਕੋਈ ਲਾਂਭਾ ਆਇਆ, ਨਾ ਇਹਨਾਂ ਦਾ ਮੈਨੂੰ ਆਇਆ।
ਮੈਂ ਆਪਣੀ ਗਰਦਨ ਕਟਾ ਦੂੰਗਾ, ਮੈਂ ਉਹਦੇ ਬੱਚਿਆਂ ਨੂੰ ਪਰਿਵਾਰ ਨੂੰ ਧੋਖਾ
ਟਰਸਟ ਸਾਡਾ ਪੂਰਾ ਇੱਕ ਦੂਸਰੇ ਤੇ ਬਣਿਆ, ਇੰਨਾ ਜ਼ਿਆਦਾ ਬਣਿਆ ਕਿ ਇਹ ਮੈਨੂੰ ਦਸ ਸਾਲ ਮਤਲਬ ਇਕੱਲੇ ਰਹਿ ਕੇ ਜੌਬ ਵੀ ਕਰਿਆ ਇਹਨੇ, ਔਰ ਇਹਨਾਂ ਦਾ ਪੂਰਾ ਘਰ ਮੈਂ ਸੰਭਾਲਿਆ, ਉਹ ਵੀ ਇਕੱਲੇ ਸਕੂਟਰ ਤੇ ਜਾਣਾ, ਆਪਣੇ ਬੱਚਿਆਂ ਨੂੰ ਲੈ ਕੇ ਆਉਣਾ, ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਉਣੀਆਂ, ਉਹਨਾਂ ਦੀ ਮੀਟਿੰਗਾਂ ਤੇ ਜਾਣਾ। ਮਤਲਬ ਆਪਣੇ ਆਪ ਨੂੰ ਮੈਂ ਮੁੰਡਾ ਹੀ ਸਮਝਿਆ, ਮੈਂ ਸਮਝਿਆ ਨਹੀਂ ਕਿ ਮੈਂ ਲੋਕ ਕੀ ਕਹਿੰਦੇ ਨੇ, ਨਾ ਮੈਂ ਅੱਜ ਕਰਾਂ ਬੋਦਰ, ਨਾ ਕੱਲ ਕਰਾਂ, ਨਾ ਮੈਂ ਅੱਗੇ ਵੀ ਕਰਾਂ। ਉਹ ਵੀ ਆਪਣੇ ਬੱਚਿਆਂ ਨੂੰ ਸਿੱਖ ਦਿੱਤੀ।
ਬਾਈ ਫਿਰ ਅਹ, ਜਦੋਂ ਇਹ ਆਏ ਡਿਮਾਂਡ ਵੀ ਹੋਊਗੀ, ਹੁਣ ਵੀ ਜਿਵੇਂ ਜਾਂਦੇ ਆ ਵਿਆਹ ਤੋਂ ਬਾਅਦ ਘੁੰਮਣ ਘਾਮਣ ਜਾਂਦੇ ਆ, ਫਿਰ ਘੁੰਮਣ ਘਾਮਣ ਕਿੱਥੇ ਲੈ ਗਏ ਸੀ ਇਹਨਾਂ ਨੂੰ?
ਕਿਤੇ ਵੀ ਨਹੀਂ ਗਏ ਸੀ ਅਸੀਂ।
ਨਹੀਂ, ਇੱਕ ਵਾਰ ਅਸੀਂ ਬਾਈ ਏਅਰ ਬੰਬੇ ਜ਼ਰੂਰ ਗਏ। ਮੇਰਾ
ਉਹ ਵੀ ਨਹੀਂ, ਆਪਾਂ ਐਵੇਂ, ਅ,
ਤਾਂ ਕਹਿੰਦੇ ਅਸੀਂ ਗਏ ਨਹੀਂ।
Last 'ਚ।
ਵਿਆਹ ਉਹ ਤਾਂ ਬੱਚਿਆਂ ਹੋਣ ਤੋਂ ਕਿਤੇ ਹੀ ਬਾਅਦ ਗਏ ਆ।
ਬਹੁਤ।
ਆਪਾਂ ਵੈਸੇ ਹਨੀ ਹਨੀਮੂਨ ਮਨਾਉਣਾ ਸੀ, ਕਿਤੇ ਨਹੀਂ ਗਏ ਸੀ, ਸਾਡੀ ਫੈਮਿਲੀ ਸੀ।
ਅਸੀਂ ਬਾਹਰ ਗਏ ਨਹੀਂ ਕਿਤੇ, ਸਹੀ ਤੈਨੂੰ।
ਪਰ ਇੱਕ ਵਾਰ ਫੀਲ ਹੋਇਆ ਸੀ ਮੈਨੂੰ, ਮੈਂ ਕਿਹਾ ਹਾਈ ਮੇਰੀ ਸਹੇਲੀਆਂ ਇੱਧਰ ਗਈਆਂ ਸੀ, ਉੱਧਰ ਗਈਆਂ ਸੀ, ਮੈਂ ਤਾਂ ਇੱਥੇ ਸਹੇਲੀਆਂ ਦਾ ਕੀ ਕਹਿਣਾ, ਕੋਈ ਕਹਿੰਦੀ ਸ਼ਿਮਲੇ ਗਈ ਕਿਤੇ, ਮੈਂ ਕਿਹਾ ਮੈਨੂੰ ਤਾਂ ਘਰ
ਕਿੱਥੇ ਗਈਆਂ ਸਹੇਲੀਆਂ?
ਅਸੀਂ ਗਏ ਨਹੀਂ, ਐਵੇਂ ਤੈਨੂੰ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਵਾਲਾ ਕਿਤੇ ਲੈ ਕੇ ਨਹੀਂ ਗਿਆ ਹੈਗਾ। ਐਵੇਂ ਨਹੀਂ ਗਏ ਸੀ, ਸਾਡੀ ਸਿੰਪਲ ਫੈਮਿਲੀ ਸੀ।
ਬਈ ਅਹ, ਅਹ, ਹੁਣ ਤਾਂ ਚਲੋ ਬੱਚੇ ਹੋ ਗਏ ਤੁਹਾਡੇ, ਮੈਡਮ ਨਾਲ ਲੜਾਈ ਹੁੰਦੀ ਹੋਊਗੀ ਕਿਉਂਕਿ ਚੰਡੀਗੜ੍ਹ ਵਾਲੀਆਂ ਜਿਹੜੀਆਂ ਔਰਤਾਂ ਸ਼ਾਪਿੰਗ ਬਹੁਤ ਕਰਦੀਆਂ, ਸ਼ਾਪਿੰਗ ਪਿੱਛੇ।
ਮੈਂ ਡਿਮਾਂਡਿੰਗ ਹੈ ਹੀ ਨਹੀਂ ਜੀ।
ਨਹੀਂ, ਏਦਾਂ ਇਹ
ਫਿਲਮ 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 ਕਿਦੋਂ ਦੇਖਣ ਜਾਂਦੇ?
ਨਹੀਂ, ਉਹ ਵੀ ਨਹੀਂ ਗਏ ਅਸੀਂ ਕਦੇ।
ਇੱਕ ਵਾਰ ਗਏ ਸੀ ਬਸ।
ਇੱਕ ਵਾਰ ਉਹ ਵੀ ਬੱਚਿਆਂ ਹੋਣ ਤੋਂ ਬਾਅਦ ਅਸੀਂ ਨਹੀਂ- ਅਸੀਂ ਮਤਲਬ ਸਾਡੇ ਅਸੀਂ ਉਹ ਅਰਮਾਨ ਚ ਇੱਕ ਵਾਰ ਖਤਮ ਕੀਤੇ ਵੀ ਫੈਮਿਲੀ ਸੈਟਲ ਕਰ ਲਈਏ। ਇਹਨਾਂ ਨੇ ਇਹਨਾਂ ਨੇ ਪਹਿ- ਪਹਿਲੇ ਦਿਨ ਹੀ ਮੈਨੂੰ ਦੱਸਤਾ ਕਿ ਮੈਂ ਬਹੁਤ ਨਾਰਮਲ ਫੈਮਿਲੀ ਦਾ, ਮੈਂ ਤੈਨੂੰ ਪਿਆਰ ਬਹੁਤ ਕਰੂੰਗਾ, ਮੈਂ ਜਿੰਨੇ ਕੁ ਜੋਗਰਾ ਹੈਗਾ ਤੇਰੇ ਲਈ ਬਹੁਤ ਕਰੂੰਗਾ, ਕਿ ਪਰ ਮੈਨੂੰ ਧੋਖਾ ਨਾ ਦੇਈਂ। ਉਹ ਮੇਰੇ ਮਨ 'ਚ ਇੰਨੀ ਕੁ ਜ਼ਿਆਦਾ ਗੱਲ ਬੈਠੀ ਹੈ, ਨਹੀਂ ਮੈਨੂੰ ਲੱਗਿਆ ਕਿ ਮੈਂ ਆਪਾਂ ਦੁਨੀਆ ਨੂੰ ਤਾਂ ਉਹ ਕਰਦੇ ਆ ਕਿ ਹੁਣ ਆਪਾਂ ਆਪਣੀ ਫੈਮਿਲੀ ਨੂੰ ਹੀ ਪਹਿਲਾਂ ਉਹ ਲੈ ਕੇ ਮੂਹਰੇ ਅੱਗੇ ਲੈ ਕੇ ਚੱਲੀਏ। ਸੇਮ ਚੈਰੀ 'ਚ ਹੈ ਗੁਣ, ਦੇਖੋ ਆਪਣੇ ਮਾਪੇ ਤੋਂ ਆਉਂਦੇ ਨੇ।
ਹੂੰ
ਉਹਨੇ ਵੀ ਸੇਮ ਕਿਹਾ, ਮੰਮਾ ਮੈਂ ਇੱਕ ਦੇਖੋ ਮੈਂ ਦੁਨੀਆ ਮੇਰੇ ਲੱਖ ਮੇਰੇ ਅੱਗੇ ਪਿੱਛੇ ਆਣਗੇ, ਮੈਂ ਮੈਂ ਇੱਕ ਇਨਸਾਨ ਨਾਲ ਵਿਆਹ ਕਰਾਂਗੀ, ਇੱਕ ਨਾਲ ਪਿਆਰ ਕਰੂੰਗੀ, ਬੱਚੇ ਵੀ ਮੈਂ ਦੋ ਗੋਦ ਲੂੰਗੀ। ਤੇ ਬੱਚੇ ਬੱਚੇ ਆਪਣੇ ਸੰਸਕਾਰ ਆਪਣੇ ਪੇਰੈਂਟਸ ਤੋਂ ਹੀ ਲੈਂਦੇ ਨੇ। ਮੈਨੂੰ ਉਸ ਬੱਚੇ ਦੀ ਵੀ ਗੱਲ ਅੱਛੀ ਲੱਗੀ ਹੈ, ਨਹੀਂ ਮੈਂ ਚਾਰ ਨੂੰ ਘਾਹ ਪਾਈ ਜਾਊਂਗੀ, ਚਾਰ ਪੰਜ ਮੇਰੇ ਫਰੈਂਡਸ ਹੋਣਗੇ।
ਗੱਲ ਕਹੀ, ਬੇਟੀ ਨੇ ਵੀ ਅੱਛੇ ਬੱਚੇ ਸਾਡੇ ਇੱਥੇ ਆ।
ਹਾਂ, ਵੀ ਵੀ ਅਸੀਂ ਇੰਨੇ ਜਣਾਂ ਨਾਲ ਉਹ ਕਰਾਂਗੇ, ਰਿਲੇਸ਼ਨਸ ਰੱਖਾਂਗੇ। ਬੱਚਿਆਂ ਦੇ ਫਰੈਂਡਸ ਹੈਗੇ ਨੇ, ਪਰ ਦੋਨਾਂ ਦੇ ਕਾਮਨ ਫਰੈਂਡਸ ਨੇ, ਵੀ ਦੋਨਾਂ ਦੇ ਸੇਮ ਹੀ ਨੇ।
ਜੀ।
ਮਤਲਬ ਜੇ ਚਾਰ ਕੋ ਦੇ ਉਹਦੇ ਵਿਸ਼ੂ ਦੇ ਹੀ ਦੋਸਤ ਨੇ, ਚੈਰੀ ਤਾਂ ਰੱਖਦੀ ਨਹੀਂ। ਕਹਿੰਦੀ ਮੰਮਾ ਮੈਂ ਸਭ ਬਲੀਵ ਨਹੀਂ ਕਰਦੀ, ਮੇਰੇ ਪਿੱਛੇ ਬਹੁਤ ਨੇ ਪਰ ਨਹੀਂ ਰੱਖਣੇ।
ਜੀ।
ਹਾਂ।
ਬਾਈ ਤੁਹਾਨੂੰ ਫਾਦਰ ਸਾਹਿਬ, ਸੌਰੀ, ਤੁਹਾਡੇ ਮਦਰ ਜਾਂ ਹੋਰ ਰਿਸ਼ਤੇਦਾਰ ਮਨਾਉਣੇ ਕਿੰਨੇ ਕੁ ਸੌਖੇ ਸੀ ਜਾਂ ਔਖੇ ਸੀ?
ਉਹਨਾਂ ਨੂੰ ਤਾਂ ਬਹੁਤ ਸੌਖਾ ਲੱਗਿਆ ਸੀ ਉਹਨਾਂ ਤਾਂ ਉਹ ਤਾਂ ਜਦੋਂ ਚੰਡੀਗੜ੍ਹ
ਨਹੀਂ ਨਹੀਂ, ਉਹਨਾਂ ਨੂੰ ਅਹ, ਵੈਸੇ ਖੁਸ਼ੀ ਹੋਈ ਸੀ ਤੇ ਭਰਾ
ਜੀ ਵੀ ਕੁੜੀ ਚੰਡੀਗੜ੍ਹ ਤੋਂ ਆ।
ਨਹੀਂ, ਜਦੋਂ ਉਹ ਜਾ ਰਹੇ ਸੀਗੇ ਨਾ ਤੇ ਜ- ਜਦੋਂ ਕਹਿੰਦੇ ਕਹਿੰਦੇ ਮੈਂ ਜਦੋਂ ਉਹਨਾਂ ਨੂੰ ਇੰਗੇਜਮੈਂਟ ਤੇ ਲੈ ਕੇ ਆ ਰਹੇ ਸੀ ਨਾ, ਮੈਨੂੰ ਝੁੱਗੀ ਝੋਪੜੀਆਂ ਦਿਖਾਈਆਂ ਨੇ, ਆਹ ਤੇਰਾ ਘਰ, ਆਹ ਤੇਰਾ ਘਰ। ਜਦੋਂ ਚੰਡੀਗੜ੍ਹ ਆਏ, ਸਾਡਾ ਘਰ ਦੇਖ ਕੇ ਚੁੱਪ ਹੀ ਹੋ ਗਏ। ਫਿਰ ਤਾਂ ਜਿਵੇਂ ਸੂ ਮੂੰਹ ਨਹੀਂ ਹੁੰਦੇ ਨਾ, ਫਿਰ ਤਾਂ ਡਿਸਪਲਿਨ ਚ ਬੜੇ ਅੰਦਰ ਵੀ ਕਿਤੇ ਗਲਤ ਮਤ ਨਾ ਕੁਝ ਕਹਿ ਦਈਏ, ਕਿਉਂਕਿ ਇੱਕਦਮ ਹਾਈ ਫਾਈ ਫੈਮਿਲੀ, ਉਹ ਤਾਂ ਚੁੱਪ ਸੁਣ। ਉਹ ਤਾਂ ਉਹ ਉਹ ਸਾਡੇ ਪੂਰੇ ਉਹ ਪੜ੍ਹੇ ਲਿਖੇ। ਤੇ ਬਾਅਦ ਚ ਮੇਰੇ ਮਾਮੇ ਮੁੰਮੇ ਮਾਮੇ ਇਹ ਭੋਲੀ ਮੰਮੀ ਨੂੰ ਆ ਕੀ ਲੱਭਤਾ ਤੂੰ, ਤੈਨੂੰ ਹੋਰ ਕੋਈ ਮੁੰਡਾ ਨਹੀਂ ਲੱਭਿਆ ਸੀ? ਮੰਮੀ ਕਹਿੰਦੇ ਹੁਣ ਉੱਠ ਜਾ, ਮੇਰੀ ਕੁੜੀ ਨੂੰ ਕਿਤੇ ਇੱਥੋਂ ਭਜਾ ਨਾ ਦਿਓ। ਮੰਮੀ ਕਹਿੰਦੇ ਇੰਗੇਜਮੈਂਟ ਹੋ ਜਾਂਦਾ, ਸਾਨੂੰ ਸਿੱਧਾ ਸਾਦਾ ਮੁੰਡਾ ਠੀਕ ਹੈ, ਫੌਜੀ ਹੈ, ਬਸ ਠੀਕ ਹੈ। ਮੰਮੀ ਕਹਿੰਦੇ ਹੁਣ ਚੁੱਪ ਹੋ ਜਾਓ, ਮੈਂ ਤੁਹਾਡੀ ਹੱਥ ਜੋੜਦੀ ਆਪਣੇ ਭੈਣ ਭਰਾਵਾਂ ਨੂੰ, ਕਹਿੰਦੇ ਕੁੜੀ ਨੂੰ ਬਸ ਕਰਾ ਲੈਣ ਦਿਓ ਇੰਗੇਜਮੈਂਟ, ਕਿਤੇ ਕੁੜੀ ਨਾ ਭਜਾ ਦਿਓ ਮੇਰੀ।
ਜੀ।
ਕਿਉਂਕਿ ਬੱਚੇ ਘਰ ਲੋਕ ਆਪਣੇ ਘਰ ਦੇ ਹੀ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਫੈਮਿਲੀਜ਼ ਲੱਗਿਆ ਇੱਕਦਮ ਬਿਲਕੁਲ ਆਪੋਜ਼ਿਟ ਲੱਗ ਰਹੀਆਂ ਸੀ ਦੇਖਣ ਰਹਿਣ ਸਹਿਣ ਚ।
ਪਰ ਜ- ਇਹਨਾਂ ਦੀ ਫੈਮਿਲੀ ਤਾਂ ਲੱਗਣਾ ਹੀ ਹੈ ਵੀ ਸਾਨੂੰ ਇੰਨੀ ਅੱਛੀ ਫੈਮਿਲੀ ਮਿਲੀ ਹੈ।
ਹੂੰ।
ਉਹ ਐ ਪਰ ਚੁੱਪ ਹੋ ਗਏ। ਫਿਰ ਤਾਂ ਉਹ ਆਇਆ ਕਰਨ, ਦੇਖਿਆ ਕਰਨ ਘਰ ਅੱਛਾ ਸੀ। ਚਲੋ ਜੀ, ਸੰਜੋਗ ਹੁੰਦੇ ਨੇ ਜੀ, ਆਪਾਂ ਆਪਣੀ ਡੈਸਟਨੀ ਸਮਝਿਆ ਨੂੰ।
ਹੂੰ।
ਪਰ
ਉੱਥੋਂ ਆ ਕੇ, ਵੱਡੇ ਸ਼ਹਿਰ ਤੋਂ ਆ ਕੇ, ਵੱਡੇ ਘਰ ਤੋਂ ਆ ਕੇ ਛੋਟੇ ਘਰ 'ਚ ਸ਼ਿਫਟ ਹੋਣਾ ਕਿੰਨਾ ਕੁ ਔਖਾ ਸੀ?
ਬਹੁਤ ਔਖਾ ਲੱਗਿਆ ਸੀ ਮੈਨੂੰ। ਪਹਿਲਾਂ ਪਹਿਲਾਂ ਲੱਗਿਆ ਸੀ ਮੈਂ ਪਿੰਡ ਚ ਆ ਗਈ। ਪਹਿਲਾਂ ਪਹਿਲਾਂ ਮੈਨੂੰ ਫੀਲ ਹੁੰਦਾ ਸੀ।
ਇਹ ਵੀ ਲੱਗਿਆ ਹੋਊਗਾ ਵੀ ਛੱਡ ਕੇ ਚੱਲ ਜਾਂਦਾ ਕਿ ਨਹੀਂ, ਇਦਾਂ ਨਹੀਂ ਲੱਗਿਆ?
ਲੱਗਿਆ ਇੱਕ ਦੋ ਵਾਰ, ਇੱਕ ਦੋ ਵਾਰ ਫੀਲ ਹੋਇਆ, ਪਰ ਫਿਰ ਨਹੀਂ ਸੋਚਿਆ। ਰੱਬ ਨੂੰ ਜਦੋਂ ਕਹਿ ਸੋਚਦੇ ਆ ਨਾ ਆਪਾਂ, ਨਹੀਂ ਪਰਮਾਤਮਾ ਜੋ ਤੂੰ ਮੇਰੇ ਲਈ ਬਣਾਇਆ ਅੱਛਾ। ਜਦੋਂ ਮੈਂ ਅੱਜ ਹੁਣ ਮੈਂ ਜਦ ਪਰਮਾਤਮਾ ਨੂੰ ਹੁਣ ਮੰਨਣਾ ਸ਼ੁਰੂ ਕੀਤਾ ਨਾ, ਮੈਂ ਜਦੋਂ ਰੱਬ ਕੋਲੇ ਦਸ ਮਿੰਟ ਅੱਖਾਂ ਬੰਦ ਕਰ ਲਾਂ, ਮੈਂ ਸੋਚਦੀ ਪਰਮਾਤਮਾ ਤੂੰ ਮੈਨੂੰ ਇਦੋਂ ਵਧੀਆ ਮੈਨੂੰ ਕੁਝ ਮਿਲਣਾ ਹੀ ਨਹੀਂ ਸੀ।
ਹੂੰ।
ਹੁਣ ਮੇਰੇ ਮਨ ਚ ਹੁੰਦਾ ਕਿ ਮੈਂ ਸ਼ਾਇਦ ਤੇ ਉਸ ਟਾਈਮ ਕਦਰ ਨਹੀਂ ਕੀਤੀ, ਪਰ ਮੈਨੂੰ ਉਹ ਕਦਰਾਂ ਹੁਣ ਫੀਲ ਹੁੰਦੀਆਂ ਨੇ। ਹੁਣ ਮੈਂ ਸਦੀ ਮੇਰੇ ਅਗਲੇ ਸੱਤ ਅੱਠ ਜਨਮ ਜੋ ਵੀ ਮੇਰੇ ਜਨਮ ਹੋਣ, ਮੈਨੂੰ ਇਹੀ ਇਨਸਾਨ ਮਿਲੇ। ਹੁਣ ਇਹੋ ਜਿਹੀ ਫੀਲ ਹੁੰਦੀ ਹੈ ਕਿਉਂਕਿ ਆਪਾਂ ਉਦੋਂ ਕਨੈਕਟਡ ਨਹੀਂ ਹੁੰਦੇ, ਆਪਾਂ ਦੁਨੀਆਦਾਰੀ ਚ ਹੁੰਦੇ ਹਾਂ। ਹੁਣ ਉਹ ਸਭ ਛੱਡ ਕੇ ਨਾ ਜਦੋਂ ਆਪਾਂ ਅਹ, ਜਦੋਂ ਆਪਣੇ ਬੱਚੇ ਵੀ ਹੋਣ, ਫਿਰ ਆਪਾਂ ਪਰਮਾਤਮਾ ਵੱਲ ਹੁੰਨੇ ਆ, ਤੇ ਉਹ ਜਦੋਂ ਉਹ ਫੀਲਿੰਗਸ ਆਉਂਦੀਆਂ ਨੇ ਤੇ ਮੈਂ ਅੱਖਾਂ ਬੰਦ ਕਰ ਲਾਂ, ਪਰਮਾਤਮਾ ਨੂੰ ਸੋਚਾਂ, ਫਿਰ ਮੈਨੂੰ ਮੇਰੀ ਦੁਨੀਆ 'ਚ ਇਹੀ ਦਿਖਦੇ ਨੇ।
ਹੂੰ।
ਮੇਰੇ ਆਖਰੀ, ਮੇਰੇ ਅੱਗੇ ਪਿੱਛੇ ਦੁਨੀਆ ਮੇਰੀ ਇਹੀ ਨੇ, ਤੇ ਮੇਰੇ ਸੁਧੀ ਮੇਰੇ ਅਗਲੇ ਸੱਤ ਅੱਠ ਜਨਮਾਂ 'ਚ ਵੀ ਮੈਨੂੰ ਇਹੀ ਮਿਲਣ।
ਬਾਈ ਇੱਕ ਇੱਕ ਗੱਲ ਹੋਰ, ਮੈਂ ਭੈਣ ਹੋਰੀ ਗੱਲ ਕਰ ਰਹੀ ਸੀ ਹਨਾ, ਮੈਂ ਤੁਹਾਡੇ ਵੱਲ ਦੇਖ ਰਿਹਾ ਸੀ। ਔਰਤ ਕਹਿੰਦੇ ਕਹਿ ਦਿੰਦੀ ਆ, ਪਰ ਮਰਦ ਕਦੇ ਕਿਉਂ ਨਹੀਂ ਕਹਿੰਦਾ ਵੀ ਮੈਂ ਆਪਣੀ ਫੈਮਿਲੀ ਨੂੰ, ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ? ਕਿਉਂ ਨਹੀਂ ਜਤਾਉਂਦਾ ਉਹ?
ਪਤਾ ਕੀ ਹੈ,
ਹੂੰ।
ਮਰਦ ਦਾ ਵੀ ਜਿਹੜਾ ਆਪਦੇ ਫੈਮਿਲੀ ਨੂੰ ਵੀ ਪਿਆਰ ਕਰਦਾ, ਉਹ ਤਾਂ ਐਕਚੁਅਲੀ ਉਹਨਾਂ ਨੂੰ ਪਤਾ ਹੀ ਹੋਣਾ ਚਾਹੀਦਾ ਵੀ ਇਨਸਾਨ ਆਪਣੇ ਪਰਿਵਾਰ ਵਾਸਤੇ ਹੀ ਕਮਾਉਂਦਾ ਹੈ।
ਹੂੰ। ਹੂੰ।
ਕਦੇ ਵੀ ਆਪ ਭੁੱਖਾ ਰਹਿ ਲੂਗਾ, ਪਰ ਆਪਦੇ ਬੱਚਿਆਂ ਨੂੰ ਮੂੰਹ 'ਚ ਚੋਗਾ ਪਾਉਣਾ ਹੀ ਪਾਉਣਾ।
ਹੂੰ।
ਇਨਸਾਨ ਚਾਹੇ ਜਾਨਵਰ ਹੈ, ਉਹਨੇ ਵੀ ਚੋਗਾ ਬਾਹਰੋਂ ਆਪ ਚਾਹੇ ਖਾਣਾ ਖਾਵੇ ਚਾਹੇ ਨਾ ਖਾਵੇ, ਜਿਵੇਂ ਮਰਜ਼ੀ ਕਮਾ ਕੇ ਲਿਆਵੇ, ਚਾਹੇ ਕਿਵੇਂ ਵੀ ਲਿਆਵੇ ਕਮਾ ਕੇ, ਪਰ ਆਪਦੇ ਪਰਿਵਾਰ ਨੂੰ ਉਹ ਲੋਕਾਂ ਅੱਗੇ ਨੀਵਾਂ ਨਹੀਂ ਹੋਣ ਦੇਣਾ।
ਹੂੰ। ਹੂੰ। ਬਾਈ ਲਾਸਟ ਸਵਾਲ ਮੈਂ ਦੋਹਾਂ ਨੂੰ ਪੁੱਛੂੰਗਾ, ਤੁਸੀਂ ਸੋਚਿਆ ਸੀ ਕਦੇ ਤੁਹਾਨੂੰ ਅਜਿਹਾ ਪਾਰਟਨਰ ਮਿਲ ਜੂਗਾ?
ਤੇ ਮੈਂ ਨਹੀਂ ਸੋਚਿਆ ਸੀ।
ਬੰਦ ਕਰੋ।
ਵੈਸੇ ਮੈਂ ਚਾਹਨਾ ਵੀ ਵੀ ਹਰ ਜਨਮ 'ਚ ਇਹੀ ਮਿਲੇ ਬਸ।
ਹੂੰ।
ਵੀ ਮੈਂ ਨਹੀਂ ਸੋਚਿਆ ਸੀ, ਬਸ ਪਰਮਾਤਮਾ ਬਸ ਮੈਨੂੰ ਜੋ ਮੇਰਾ ਪਰਿਵਾਰ ਮਿਲਿਆ ਵੀ ਐਸਾ ਵੈਸੇ ਸੱਚਾ ਪਾਤਸ਼ਾਹ ਅਸੀਂ ਪਰਿਵਾਰ ਐਦਾਂ ਹੀ ਰਹੀਏ, ਪੂਰਾ ਮਿਲ ਕੇ ਰਹੀਏ, ਬਸ ਸਾਨੂੰ ਕੋਈ ਇਹੋ ਜਿਹੇ ਇਨਸਾਨ ਦੀ ਨਜ਼ਰ ਨਾ ਲੱਗੇ।
ਨਹੀਂ ਨਹੀਂ ਲੱਗਣੀ ਵੀ ਨਹੀਂ।
ਤੇ
ਹੁਣ ਨਹੀਂ ਲੱਗਦੀ ਹੈਗੀ ਕਿ ਮੈਂ ਹੁਣ ਛੱਡ ਕੇ ਜਾ ਹੀ ਨਹੀਂ ਸਕਦੀ ਹੈਗੀ।
ਮੈਮ ਕਦੇ ਅਹ, ਜੇ ਇਹ ਨਾ ਮਿਲਦੇ ਤਾਂ ਕੀ ਹੁੰਦਾ ਤੁਹਾਡਾ, ਕਦੇ ਸੋਚਿਆ ਕਦੇ?
ਦੇਖੋ ਜੀ, ਜਦੋਂ ਆਪਾਂ ਨਹੀਂ, ਇਹ ਨਾ ਮਿਲਦੇ ਉਦੋਂ ਜਦੋਂ ਆਪਾਂ ਯੰਗ ਏਜ ਹੁੰਦੇ ਆ, ਜਦੋਂ ਆਪਾਂ ਪੜ੍ਹ ਲਿਖ ਬਾਹਰੋਂ ਲਈਏ ਜ਼ਿਆਦਾ ਆਪਣੀ ਸਟੱਡੀ, ਕਿਉਂਕਿ ਮੇਰੇ ਡੈਡੀ ਆਰਮੀ ਚ ਰਹਿਣ ਕਰਕੇ ਸਾਰਾ ਬਾਹਰੋਂ ਬਾਹਰੋਂ ਕਿਤੋਂ ਕਿਤੋਂ ਸਟੇਟ ਚੋਂ ਪੜ੍ਹ ਕੇ ਆਈਏ, ਫਿਰ ਇੱਕ ਮਨ ਚ ਹੁੰਦਾ ਵੀ ਨਹੀਂ ਅ, ਆਪਣੇ ਲੈਵਲ ਦਾ ਹੁੰਦਾ ਬੰਦਾ ਇਹ ਉਹ ਉਹ ਥੋੜੀ ਚਿਰ ਹੀ ਲੱਗਦਾ।
ਥਾਟ ਆਈ ਜਾਂਦੇ ਆ ਮਨ 'ਚ?
ਜਦੋਂ ਆਪਣੀ ਅ, ਇੱਕ ਇਨਸਾਨ ਨਾਲ ਵਿਆਹ ਹੋ ਜਾਂਦਾ, ਜਦੋਂ ਅੰਡਰਸਟੈਂਡਿੰਗ ਹੋ ਜਾਂਦੀ ਹੈ, ਫਿਰ ਦੁਨੀਆ ਉਹ 'ਚ ਨਜ਼ਰ ਆਉਂਦੀ ਹੈ ਔਰ ਉਹੀ ਮੰਨਣਾ ਚਾਹੀਦਾ ਰੱਬ ਦਾ ਭਾਣਾ।
ਜੀ।
ਤੇ ਬੈਸਟ ਹੈ, ਬੈਸਟ ਕਪਲ ਹੈ। ਅਸੀਂ ਹੁਣ ਆਪਣੇ ਆਪ ਨੂੰ ਬੈਸਟ ਸਮਝਦੇ ਹਾਂ।
ਜੀ, ਤੇ ਅਹ, ਹੁਣ ਵੀ ਸਹੇਲੀਆਂ ਸਹੂਲੀਆਂ ਫੋਨ ਲਾਉਂਦੀਆਂ ਹੋਣਗੀਆਂ ਫਿਰ, ਹੁਣ ਨਹੀਂ ਉਹਨਾਂ ਦੀ?
ਹੁਣ ਇੱਕ ਦੋ ਹੀ ਨੇ ਜਿਹੜੀਆਂ ਮੇਰੀਆਂ ਖਾਸ ਸਹੇਲੀਆਂ ਨੇ, ਪਰ ਉਹ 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 ਕ- ਅਹ ਕਹਿੰਦੀਆਂ ਨੇ ਤੂੰ ਆਪਣੇ ਤੂੰ ਇਸ ਘਰ ਨੂੰ ਚੇਂਜ ਕਰਤਾ, ਵੀ ਹੁਣ ਤੂੰ ਇਸ ਘਰ ਨੂੰ ਆਪਣੇ ਹਿਸਾਬ ਨਾਲ ਚਲਾ ਲਿਆ।
ਹੂੰ।
ਪਹਿਲਾਂ ਇੱਕ ਵਾਰ ਲੱਗਿਆ ਵੀ ਮੈਂ ਥੋੜੀ ਦੇਸੀ ਬਣੀ, ਪਰ ਮੈਂ ਨਹੀਂ ਬਣੀ ਸੀ ਕਿਉਂਕਿ ਮੈਂ ਮੈਨੂੰ ਇਹਨਾਂ ਨੇ ਮਤਲਬ ਇਹਨਾਂ ਨੇ ਰਿਸਟ੍ਰਿਕਸ਼ਨਸ ਨਹੀਂ ਲਾਈਆਂ ਸੀ ਮੇਰੇ ਪਾਉਣ ਤੇ, ਤੂੰ ਜਿੰਨਾ ਪਾ। ਇੱਕ ਵਾਰ ਤਾਂ ਇਹਨਾਂ ਨੂੰ ਕਿਹਾ ਲੋਕਾਂ ਨੇ, ਤਾਂ ਚਾਰ ਦਿਨ ਰਹੂਗੀ, ਛੱਡ ਕੇ ਜਾਊਗੀ, ਇਹ ਤਾਂ ਚੰਡੀਗੜ੍ਹ ਵਾਲੀ ਹੈ, ਇਹ ਤੇਰੇ ਮਾਪੇ ਨੂੰ ਖਿਲਾਊਗੀ ਰੋਟੀਆਂ।
ਹੂੰ
ਜਦ ਕਿ ਇਹ ਕਹਿੰਦੇ ਮੈਨੂੰ ਪ੍ਰਾਊਡ ਫੀਲ ਹੁੰਦਾ ਸੀ ਜਦੋਂ ਤੂੰ ਮੇਰੇ ਬਾਪ ਨੂੰ ਸਕੂਟਰ ਤੇ ਬਿਠਾ ਬਿਠਾ ਦਵਾਈਆਂ ਦਵਾਉਣ ਜਾਂਦੀ ਸੀ, ਮੇਰੀ ਮਾਂ ਨੂੰ ਸੇਵਾ ਕਰਦੀ ਸੀ।
ਹਾਂ, ਇਹ ਚੀਜ਼ ਸਹੀ ਹੈ।
ਕਹਿੰਦੇ ਮੈਨੂੰ ਪ੍ਰਾਊਡ ਫੀਲ ਹੁੰਦਾ ਸੀ ਵੀ ਚੰਡੀਗੜ੍ਹ ਦੀ ਕੁੜੀ ਮੇਰੇ ਮਾਂ-ਬਾਪ ਨੂੰ ਸਾਂਭ ਰਹੀ ਹੈ।
ਹੂੰ
ਕਹਿੰਦੇ ਜਿਹਨੇ ਨੌਕਰੀ ਨਹੀਂ ਕੀਤੀ ਮੇਰੇ ਮਾਂ-ਬਾਪ ਸਾਂਭਣ ਨੂੰ।
ਹੂੰ
ਪਰ ਮੇਰੇ ਸੱਸ ਸਹੁਰੇ ਵੀ ਫਿਰ ਜਾਣ ਤੋਂ ਪਹਿਲਾਂ ਸਭ ਕੁਝ ਮੈਨੂੰ ਦੇ ਕੇ ਗਏ, ਆਪਾਂ ਕਿਉਂ ਕਹੀਏ ਕਿਸੇ ਦਾ ਖਾ ਕੇ।
ਹੂੰ
ਉਹ ਆਪਣੇ ਧੀ ਪੁੱਤਾਂ ਨੂੰ ਵੀ ਪ੍ਰਾਪਰਟੀਆਂ ਦੇ ਸਕਦੇ ਸੀ, ਉਹਨਾਂ ਨੇ ਵੀ ਮੈਨੂੰ ਦਿੱਤਾ ਸਭ ਕੁਝ।
ਜੀ
ਮੇਰੇ ਬੱਚਿਆਂ ਨੂੰ ਬਹੁਤ ਪਿਆਰ ਕੀਤਾ, ਮੈਨੂੰ ਬਹੁਤ ਪਿਆਰ, ਧੀ ਸਮਝਿਆ। ਮੈਂ ਜੌਬ ਨਹੀਂ ਕੀਤੀ ਉਹਨਾਂ ਲਈ, ਪਰ ਉਹਨਾਂ ਨੇ ਵੀ ਮੈਨੂੰ ਕੀਤਾ ਪਿਆਰ।
ਜੀ
ਪਰ ਉਹ ਪਿਆਰ ਹੈ ਨਾ, ਉਹ ਹਲੇ ਤੱਕ ਮੇਨਟੇਨ ਹੈ ਤੇ ਮੈਂ ਰੱਖੂੰਗੀ ਵੀ।
ਜੀ ਜੀ
ਘਰ ਘਰ ਕੁਝ ਨਹੀਂ ਹੁੰਦਾ, ਘਰ ਇਨਸਾਨਾਂ ਨਾਲ ਹੁੰਦੇ ਨੇ। ਇੱਟਾਂ ਗਾਰੇ ਮਿੱਟੀ ਇੱਟਿਆਂ ਦੇ ਬਣੇ, ਆਪਾਂ ਘਰ ਨਹੀਂ ਕਹਿੰਦੇ, ਪਰਿਵਾਰ ਹੁੰਦਾ ਇਨਸਾਨਾਂ ਨਾਲ।
ਹੂੰ
ਉਹ ਸਾਡਾ ਘਰ ਹੁਣ ਘਰ ਹੈ। ਅਸੀਂ ਦੋ ਬੱਚੇ ਹਾਂ।
ਜੀ, ਬਹੁਤ ਬਹੁਤ ਸੋਹਣੀ ਗੱਲ ਕਹੀ ਤੁਸੀਂ।
ਹਾਂ
ਤਾਂ ਬਾਈ ਮੈਂ ਇੱਕ ਸਵਾਲ ਜ਼ਰੂਰ ਕਰੂੰਗਾ, ਵੈਸੇ ਤਾਂ ਲਾਸਟ ਸੀ ਮੇਰਾ, ਮੈਂ ਇੱਕ ਹੋਰ ਲਾਸਟ ਲੈ ਗਿਆ, ਗੱਲਾਂ ਬਹੁਤ ਸੋਹਣੀਆਂ ਤੁਹਾਡੀਆਂ। ਤਾਂ ਬਈ ਕੋਈ ਅਜਿਹੀ ਗੱਲ ਜਿਹੜੀ ਤੁਸੀਂ ਅੱਜ ਤੱਕ ਕਦੇ ਮੈਡਮ ਨੂੰ ਕਹਿ ਨਾ ਸਕੇ ਹੋਵੋ ਤੇ ਅੱਜ ਕਹਿਣੀ ਚਾਹੁੰਦੇ ਹੋ,
ਹਾਂ ਦੱਸੋ।
ਦੱਸੋ, ਫਿਰ ਆਪਾਂ ਇਹਨਾਂ ਤੋਂ ਵੀ ਪੁੱਛਾਂਗੇ।
ਕਿਉਂਕਿ
ਐ ਸੀ ਵੀ ਪਹਿਲਾਂ ਕਈ ਗੱਲਾਂ ਦਾ ਜਿਵੇਂ ਮੈਨੂੰ ਹੁਣ ਨੌਲੇਜ ਨਹੀਂ ਸੀ,
ਹੂੰ
ਮੈਂ ਹੁਣ ਕਹਿ ਨਹੀਂ ਸਕਦਾ ਕੁਛ ਯਾਰ, ਇਹ ਤੱਕ ਛੱਡੀ ਪਰੇ ਮੈਂ, ਮੈਨੂੰ ਹੁਣ ਕੀ ਕੀ ਬੋਲਾਂ ਮੈਂ ਇਸ 'ਚ।
ਕੁਛ ਨਹੀਂ ਹੁੰਦਾ, ਕਲੀਅਰ ਕਰ ਲੈਣਾ ਚਾਹੀਦਾ ਕੁਛ ਕੁਛ ਕੁ ਗੱਲਾਂ, ਕਿਉਂਕਿ ਕੁਛ ਕੁ ਚੀਜ਼ਾਂ ਜਿਹੜੀਆਂ ਉਹ ਆਪਾਂ ਆਪਦੇ ਪਾਰਟਨਰ ਨੂੰ ਕਈ ਵਾਰੀ ਦੱਸ ਹੀ ਨਹੀਂ ਪਾਉਂਦੇ।
ਹਾਂ ਦੱਸ ਦੋ,
ਹਾਂ ਹਾਂ ਹਾਂ,
ਕੁਝ ਕਹਿਣਾ ਚਾਹੁੰਦੇ ਤਾਂ ਹੁਣ ਕਹਿ ਲਓ, ਕੈਮਰਾ ਵੀ ਹੈ।
ਕੁਛ ਕਹਿਣਾ ਚਾਹੁੰਦੇ ਹੋ ਤਾਂ?
ਬਸ ਐ ਵੀ ਵੀ ਮੇਰੀ, ਮੈਂ ਤਾਂ ਆਪਣੇ ਬਾਰੇ ਕਹੂੰਗਾ ਇਹਦੇ ਇਹਦੇ ਬਾਰੇ ਵੀ ਮੇਰੀ ਲੱਕੀ ਕਿਸਮਤ ਜਿਹੜਾ ਇਹੋ ਜਿਹਾ ਜੀਵਨ ਸਾਥੀ ਸਭ ਨੂੰ ਮਿਲੇ। ਵੀ ਵੀ ਆਪਸ ਵਿੱਚ ਦੋਸਤਾਂ ਨੂੰ ਵੀ ਕਹੂੰਗਾ ਵੀ ਘਰ 'ਚ ਲੜਾਈ ਨਾ ਕਰੋ, ਆਪਸ 'ਚ ਲੜਾਈ ਨਾ ਕਰੋ, ਤੇ ਵੀ ਇਨਸਾਨ ਤਾਂ ਇੱਕ ਕੱਚਾ ਧਾਗਾ, ਇੱਕ ਗੈਸਟ ਹੈ ਇਸ ਦੁਨੀਆ ਤੇ ਆਪਾਂ, ਤੇ ਆਪਸ ਵਿੱਚ ਮਿਲ ਕੇ ਰਿਹਾ ਕਰੋ, ਤੇ ਐਵੇਂ ਪੰਜ ਮਿੰਟਾਂ 'ਚ ਘਰ ਖਾਲੀ ਹੋ ਜਾਂਦਾ।
ਹੂੰ
ਜੇ ਡਰਿੰਕ ਵੀ ਕਰਨੀ ਆ, ਬਾਹਰ ਕੋਈ ਵਿਆਹ ਸ਼ਾਦੀ 'ਚ ਨਹੀਂ ਕਰਨੀ, ਤੇ ਆਪਣੇ ਪਰਿਵਾਰ ਤੋਂ ਦੀ ਆਖ ਕੇ ਵੀ ਮੈਂ ਅੱਜ ਮੈਂ ਪੀਣੀ ਹੈ ਤੇ ਆਪਣੇ ਘਰੇ ਪੀਆ ਕਰੋ, ਬਾਹਰ ਨਾ। ਬਾਹਰ ਹਮੇਸ਼ਾ ਕੋਈ ਇਹੋ ਜਿਹਾ ਸ਼ਬਦ ਨਿਕਲਿਆ ਜਾਂਦਾ ਤੇ ਇਨਸਾਨ ਦੇ ਬਾਰੇ ਪਤਾ ਲੱਗ ਜਾਂਦਾ। ਇਨਸਾਨ ਬਾਰੇ ਕਦੋਂ ਪਤਾ ਲੱਗਦਾ? ਜਦੋਂ ਆਪਾਂ ਡਰਿੰਕ ਕੀਤੀ ਹੋਵੇ, ਦਾਰੂ ਪੀਤੀ ਹੋਵੇ, ਉਦੋਂ ਉਸ ਬਾਰੇ ਪਤਾ ਲੱਗ ਜਾਂਦਾ ਕਿੰਨੇ ਕੁ ਪਾਣੀ ਚਾਹੀਏ। ਪਰ ਮੈਂ ਕਹਿੰਦਾ ਕੋਈ ਵੀ ਵਿਆਹ ਸ਼ਾਦੀ 'ਚ ਜਦੋਂ ਆਪਾਂ ਜਾਂਦੇ ਹਾਂ ਆਪਦੇ ਪਰਿਵਾਰ ਨੂੰ ਨਾਲ ਲੈ ਕੇ, ਉਦੋਂ ਚਾਹੇ ਤੁਹਾਨੂੰ ਕੋਈ ਲੱਖ ਰੁਪਈਆ ਦੇਵੇ ਪਰ ਦਾਰੂ ਨੂੰ ਸਾਈਡ ਤੇ ਕਰ ਦਿਓ।
ਜੀ ਜੀ ਦਾਰੂ ਨਹੀਂ ਪੀਣੀ। ਹੂੰ
ਪਰ ਇਹ ਕਦੇ ਨਹੀਂ
ਪੀਓ
ਜੀ ਹੂੰ
ਇਹਨਾਂ ਨੇ ਕਦੇ ਬਾਹਰ ਪੀਤੀ ਨਹੀਂ, ਬੱਚਾ ਸਾਹਮਣੇ ਤਾਂ ਇਹਨਾਂ ਨੇ ਕਦੇ ਲੈਤੀ ਨਹੀਂ।
ਨਾ ਹੀ।
ਜੇ ਕਦੇ ਲੈਤੀ ਵੀ ਤਾਂ ਮੈਨੂੰ ਵਿੱਚ ਕੇ ਇੱਕ ਅੱਧਾ ਪੈਗ ਲਾ ਕੇ ਉੱਪਰੋਂ ਨੀਚੇ ਆ ਜਾਂਦੇ ਨੇ, ਪਰ ਕਦੇ ਸਾਨੂੰ ਉਹਦੇ ਪੀ ਕੇ ਮਹਿਸੂਸ ਨਹੀਂ।
ਤੁਹਾਡੀ ਕਦੇ ਦਾਰੂ ਕਰਕੇ ਆ ਲੜਾਈ?
ਇੱਕ ਦਾਰੂ ਪੀਂਦੇ ਨਹੀਂ, ਐ ਨਹੀਂ ਕਿਹੜਾ ਹੈਬਚੁਅਲ ਨੇ, ਕੀ ਕਹਿਣਾ ਮਹੀਨੇ ਚ ਇੱਕ ਅੱਧੀ ਵਾਰ ਸਰਕਾਰੀ ਬੋਤਲ ਮਿਲਦੀ ਹੈ ਜਿਹੜੀ, ਉਹ ਜਿਹੜੀ ਇਹਨਾਂ ਨੂੰ ਮਿਲਦੀ ਆ ਉਹ ਰੱਖੀ ਹੁੰਦੀ ਆ, ਉਹ ਚ ਵੀ ਇੱਕ ਅੱਧੀ ਬੋਤਲ ਯੂਜ਼ ਕਰਦੇ ਨੇ।
ਅੱਛਾ, ਕਿਤੇ ਕਿਤੇ। ਹੂੰ
ਪਰ ਮੈਨੂੰ ਮੇਰੇ ਹਸਬੰਡ ਤੇ ਪੂਰਾ, ਮੈਂ ਬਹੁਤ ਖੁਸ਼ ਹਾਂ। ਮੈਂ ਮੈਂ ਵੀ ਚਾਹੂੰਗੀ ਵੀ ਮੈਂ ਤਾਂ ਖੁਦ ਕਹਿ ਰਹੀ ਹਾਂ ਵੀ ਮੈਨੂੰ ਸਾਰੇ ਜੀਵਨਾਂ ਚ ਇਹੀ ਇਹੀ ਹੈ ਜੀ ਜੀਵਨ ਸਾਥੀ ਮਿਲਣ, ਕਿਉਂਕਿ ਜਦੋਂ ਆਪਾਂ ਨੂੰ ਇਨਸਾਨ ਨਹੀਂ ਪਤਾ ਹੁੰਦਾ, ਆਪਾਂ ਸੋਚਦੇ ਹਾਂ ਆਪਾਂ ਲਈ ਨਹੀਂ, ਪਰ ਜੋ ਪਰਮਾਤਮਾ ਸੋਚਦਾ ਨਾ, ਪਰਮਾਤਮਾ ਦੀ ਪਲੈਨਿੰਗਸ ਬਹੁਤ ਉੱਚੀਆਂ ਹੁੰਦੀਆਂ ਨੇ।
ਜੀ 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 ਹੂੰ ਜੀ ਮੈਂ ਮੈਂ ਤੁਹਾਨੂੰ ਵੀ ਇਹ ਸਵਾਲ ਜ਼ਰੂਰ ਪੁੱਛੂੰਗਾ।
ਹੂੰ
ਕੋਈ ਅਜਿਹੀ ਗੱਲ ਜਿਹੜੀ ਤੁਸੀਂ ਹਜੇ ਤੱਕ ਇਹਨਾਂ ਨੂੰ ਕਹਿ ਨਾ ਪਾਏ ਹੋਵੋ, ਜਿਹੜੀ ਕਿਤੇ ਕਿਤੇ ਜੀ ਕਰਦਾ ਉਹ ਕਹਿ ਦਿਓ ਗੱਲ?
ਦੇਖੋ ਜੀ, ਮੈਂ ਇਹੋ ਜਿਹਾ ਮੈਂ ਇਹੋ ਜਿਹਾ ਕੁਛ ਹੈ ਹੀ ਨਹੀਂ, ਹੋਊਗਾ ਹੀ ਨਹੀਂ ਜਿਹੜਾ ਮੈਂ ਇਹਨਾਂ ਨੂੰ ਨਾ ਕਿਹਾ ਹੋਊਗਾ, ਕਿਉਂਕਿ ਮੈਂ ਬਹੁਤ ਸਟ੍ਰੇਟ ਫਾਰਵਰਡ ਆ।
ਹੂੰ ਹੂੰ
ਇਹ ਸ਼ਾਇਦ ਮੇ ਵੀ ਅੰਦਰ ਰੱਖੀ ਬੈਠੇ ਹੋਣ, ਮੈਂ ਤਾਂ ਇਹਨਾਂ ਨੂੰ ਮੂੰਹ ਤੇ ਕਹਿਣੀ ਨਹੀਂ, ਇਹਨਾਂ ਦੀ ਫੈਮਿਲੀ ਨੂੰ ਵੀ।
ਇੱਕ ਨਾ ਸਟ੍ਰੇਟ ਫਾਰਵਰਡ ਦੀ ਵੈਸੇ ਇੱਕ ਗੱਲ ਜ਼ਰੂਰ ਹੈ, ਕਈ ਵਾਰੀ ਕਹਿੰਦੇ ਕੁਛ ਕੁ ਲੋਕ ਮੂੰਹ ਤੇ ਗੱਲ ਕਹਿ ਤਾਂ ਦਿੰਦੇ ਆ, ਪਰ ਸੁਣਨਾ ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ।
ਹੂੰ ਮੈਂ ਕਹਿ ਦਿੰਨੀ ਆ, ਪਰ ਮੈਂ ਸੁਣਨ ਨੂੰ, ਮੈਂ ਜਦੋਂ ਕੋਈ ਇਹੋ ਜਿਹੀ ਗੱਲ ਕਹੂੰਗੀ ਨੀ ਉਹਨਾਂ ਨੂੰ, ਉਹਨਾਂ ਨੂੰ ਖੁਦ ਲੱਗਦਾ ਹੁੰਦਾ ਵੀ ਸ਼ਾਇਦ ਤੁਹਾਡੇ 'ਚ ਇਹ ਹੈਗੀ ਇਹ ਚੀਜ਼, ਉਹ ਇੰਪਰੂਵ ਕਰਦੇ ਨੇ ਉਹ।
ਹੂੰ ਜੀ ਜੀ
ਪਰ ਮੈਂ ਤਾਂ ਇਹਨਾਂ ਦੀ ਪੂਰੀ ਫੈਮਿਲੀ ਕੀਤੀ ਹੈ ਇਹਨਾਂ ਦੀ, ਸਾਰੇ ਮਤਲਬ ਸਭ ਗਵਾਰ ਤੋਂ ਹੁਣ ਥੋੜੇ ਸੁਸਾਇਟੀ ਦੇ ਰਹਿਣ ਜੋਗਰੇ ਹੈਗੇ ਨੇ।
ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜਾ ਮੈਂ ਆਪਣੀ ਵਾਈਫ ਨੂੰ ਸਮਝਾਉਣਾ, ਇਹ ਯੈਸ ਕਰਦੀ ਸਮਝ ਆਉਂਦੀ ਹੈ।
ਹੂੰ
ਕਈ ਗੱਲਾਂ ਇਹੋ ਜਿਹੀਆਂ ਜਿਹੜਾ ਇਹ ਮੈਨੂੰ ਸਮਝਾਉਂਦੀ ਹੈ, ਮੈਂ ਸਮਝ ਜਾਂਦਾ, ਤੇ ਐਂ ਪਰਿਵਾਰ ਚੱਲਦੇ ਆ, ਤੇ
ਸਮਝਾਉਂਦੀ ਹੈ, ਸਮਝ ਆਉਂਦੇ ਨੇ।
ਹੂੰ
ਜੇ ਆਪਾਂ ਇੱਕ ਦੂਜੇ ਨੂੰ ਸਮਝੀਏ ਤਾਂ।
ਕਿਆ ਬਾਤ ਜੀ।
ਅੰਡਰਸਟੈਂਡਿੰਗ ਬਹੁਤ ਜ਼ਰੂਰੀ ਹੈ।
ਬਾਈ ਤੁਹਾਡਾ ਇਦਾਂ ਹੀ ਪਰਿਵਾਰ ਚੱਲਦਾ ਰਹੇ, ਮੇਰੀਆਂ ਵੀ
Thank you ਜੀ, thank you, thank you,
ਸ਼ੁਕਰੀਆ ਵੀਰ ਜੀ,
ਦੁਆਵਾਂ ਤੁਹਾਡੇ ਲਈ। ਜੀ
thank you ਵੀਰ ਜੀ।
ਤੁਸੀਂ ਆਏ ਇੱਥੇ ਬਠਿੰਡੇ ਸ਼ਹਿਰ 'ਚ ਸਾਡੇ ਫਰੀਦਕੋਟ 'ਚੋਂ, ਤੇ ਮੈਂ ਅਸੀਂ ਤੁਹਾਡਾ welcome ਕਰਦੇ ਵੀਰ, ਤੇ ਮਿਹਰਬਾਨੀ ਤੁਹਾਡੀ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ। ਜੀ ਤਾਂ ਜੀ ਅਸੀਂ ਵੀ ਇਦਾਂ ਹੀ ਚਾਹੁੰਦੇ ਹਾਂ ਤੁਹਾਡੇ ਵਾਂਗੂ ਹਰ ਇੱਕ ਜੋੜੀ ਹੱਸਦੀ ਰਵੇ, ਇਦਾਂ ਹੀ ਸੁੱਖ
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਸ਼ੁਕਰੀਆ, thank
ਮਾਣੇ। ਤਾਂ ਦੋਸਤੋ ਇਹ ਜੋੜੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ।
Thank you ਜੀ, thank
ਮੈਂ ਇਜਾਜ਼ਤ ਚਾਹਾਂਗਾ, ਕੈਮਰਾਮੈਨ ਹਰਮਨ ਕਲਿਆਣ ਦੇ ਨਾਲ ਜੋਤ ਗਰੇਵਾਲ। ਸਤਿ ਸ਼੍ਰੀ ਅਕਾਲ।